ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਆਪਾਂ ਅੱਜ ਆਏ ਸੀ ਬਾਈ ਲਖਵਿੰਦਰ ਕੋਲੇ, ਪਿੰਡ ਖੜਿਆਲ, ਸੁਨਾਮ ਤੋਂ ਪੰਜ ਕਿਲੋਮੀਟਰ ਬਾਈ ਦਾ ਪੀਰਖਾਨੇ ਕੋਲੇ ਘਰ ਆ ਖੜਿਆਲ। ਬਾਈ ਕੋਲੇ ਤੂੜੀ ਵਾਲੇ ਰੀਪਰ ਖੜਿਆ ਵਧੀਆ ਹਾਲਤ ਦੇ, ਤੇ ਕਰਦੇ ਆ ਬਾਈ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਆ ਬਾਈ?
ਠੀਕ ਠਾਕ ਜੀ, ਤੁਸੀਂ ਦੱਸੋ ਜੀ।
ਤੇ ਬਾਈ ਆ ਮਸ਼ੀਨ ਦੀ ਆਪਾਂ ਗੱਲ ਕਰੀਏ, ਕਿਹੜਾ ਮਾਡਲ ਰੀਪਰ ਆ ਇਹ?
ਇਹ ਆਪਣੇ ਕੋਲੇ ਆਈ ਚੌਵੀ ਮਾਡਲ ਰੀਪਰ ਆਈ ਵਿਸ਼ਵਕਰਮਾ ਦਾ।
ਠੀਕ ਹੈ, ਪਲੇਟ ਦਿਖਾ ਦੀ ਬਾਈ। ਚੌਵੀ ਮਾਡਲ ਵਿਸ਼ਵਕਰਮਾ ਦਾ ਰੀਪਰ ਆ, ਤੇ ਲਵੇਟਾ ਲਵੂਟਾਂ ਦਾ ਓਕੇ ਆ ਬਾਈ ਇਹ?
ਹਾਂ ਜੀ, ਇਹ ਨਵਾਂ ਰੀਪਰ ਆਈ ਤੇ ਸਾਈਡ ਬਲੇਡਾਂ ਦੀ ਖੜੀ ਹੋਈ ਇਹਦੀ ਰੀਪਰ ਦੀ, ਬਾਕੀ ਲੋਕਲ ਚੱਲੇ ਹੋਏ ਰੀਪਰ ਨੇ,
ਠੀਕ ਹੈ, ਇਹ ਠੀਕ ਹੈ ਬਾਈ। ਇਹਦੀਆਂ ਫਿੰਗਰਾਂ ਵੀ ਦਿਖਾ ਦੀ, ਫਿੰਗਰਾਂ ਲਾਉਣ ਦੀ ਲੋੜ ਨਹੀਂ, ਇਕੱਲੇ ਬਲੇਡ ਬਦਲ ਕੇ ਚੱਲੂ ਹਨਾ ਬਾਈ?
ਕੱਲੇ ਬਲੇਡ ਬਦਲ ਕੇ ਚੱਲੂਗੀ ਨਾ।
ਠੀਕ, ਆਪਣੇ ਕੋਲੇ ਐਮਪੀ ਯੂਪੀ ਵਾਲਾ ਚੱਲਿਆ ਹੋਇਆ ਰੀਪਰ ਤਾਂ ਨਹੀਂ ਆਉਂਦਾ?
ਐਮਪੀ ਯੂਪੀ ਵਾਲਾ ਚੱਲਿਆ ਹੋਇਆ ਆਪਣੇ ਕੋਲ ਇੱਕ ਰੀਪਰ ਵੀ ਨਹੀਂ ਹੈਗਾ, ਸਾਫ ਸੁਥਰੇ ਲੋਕਲ ਰੀਪਰ ਨੇ ਆਪਣੇ ਕੋਲੇ ਸਾਰੇ, ਉੱਚੇ ਮਾਡਲ ਨੇ।
ਠੀਕ ਆ, ਆਪਾਂ ਸਾਫ ਸੁਥਰਾ ਕੰਮ ਹੀ ਕੀਤਾ ਹੋਇਆ। ਠੀਕ ਹੈ, ਠੀਕ ਹੈ। ਕੀ ਰੇਟ ਦਾ ਬਾਈ ਇਹ?
ਇਹਦਾ ਰੇਟ ਹੈਗਾ ਜੀ ਆਪਣਾ ਚੌਵੀ ਮਾਡਲ ਵਿਸ਼ਵਕਰਮਾ ਦਾ ਹੈਗਾ ਦੋ ਲੱਖ ਪਚਵੰਜਾ ਹਜ਼ਾਰ ਰੁਪਏ ਜੀ।
ਦੋ ਲੱਖ ਪਚਵੰਜਾ ਹਜ਼ਾਰ ਮੰਗਦੇ ਹਾਂ ਆਪਾਂ, ਮੌਕੇ ਤੇ ਮਾਨਤਾਨ ਹੋ ਜੂ?
ਹਾਂ ਜੀ, ਦੋ ਲੱਖ ਪਚਵੰਜਾ, ਹਾਂ ਮੌਕੇ ਤੇ ਮਾਨਤਾਨ ਹੋ ਜਾਊਗਾ ਜੀ।
ਠੀਕ ਹੈ। ਤੇ ਅੱਗੇ ਅੱਗੇ ਬਾਈ ਆਹ ਕਿਹੜਾ ਮਾਡਲ ਆ ਗਿਆ?
ਇਹ ਹੈਗਾ ਜੀ ਤੇਈ ਮਾਡਲ,
ਤੇਈ ਮਾਡਲ। ਪਲੇਟ ਦਿਖਾ ਦੀ ਇਹਦੀ ਵੀ, ਪਲੇਟ ਦਿਖਾ ਦੀ।
ਮਾਡਲ ਪਲੇਟ।
ਤੇ ਬਾਈ ਇਹਦਾ ਰਿਪੇਅਰ ਦਾ ਕਿੰਨਾ ਸਿਸਟਮ ਆ ਕੋਈ?
ਇਹਦਾ ਵੀ ਕੋਈ ਖਾਸ ਨਹੀਂ ਜੀ, ਇਹਦੀ ਵੀ ਬਲੇਡਾਂ ਦੀ ਸਾਈਡ ਖੜੀ ਆ, ਫਿੰਗਰਾਂ ਫੁੰਗਰਾਂ ਇਹਦੀਆਂ ਵੀ ਨਵੀਆਂ ਪਈਆਂ ਹੋਈਆਂ ਨੇ ਪਿਛਲੇ ਸੀਨ ਰੀਪਰ ਦੀਆਂ।
ਠੀਕ ਹੈ,
ਇਹਦੇ ਨਾਟ ਗਿਆਰਾਂ ਵਾਲੇ ਵੱਡੇ ਟਾਇਰ ਆ ਗਏ ਆਪਣੇ, ਬੰਦ ਵਾਡੀ ਆ ਗਿਆ ਜੀ।
ਵੱਡੇ ਟਾਇਰਾਂ 'ਚ ਆ ਗਿਆ, ਬੰਦ ਬਾਡੀ ਹੈਗਾ ਨਾ ਬਾਈ? ਠੀਕ ਹੈ, ਇਕੱਲੇ ਬਲੇਡਾਂ ਦੇ ਪਾਸੇ ਵੱਲ ਕੇ ਚੱਲੂ, ਲਵੇਟਾ ਲਬੂਟਾਂ ਦਾ ਓਕੇ ਆ?
ਕਦੇ ਬਲੇਡਾਂ ਦੇ ਪਾਸੇ ਬਦਲ ਕੇ ਚੱਲੂਗਾ ਜੀ। ਲਪੇਟਾ ਲਬੂਟਾਂ ਦਾ ਓਕਾ, ਚੌਵੀ ਮਾਡਲ ਜਿੰਨੀ ਕੰਡੀਸ਼ਨ ਦੇ ਰਿਹਾ ਰੀਪਰ ਆਪਣਾ ਤੇਈ ਮਾਡਲ ਵੀ।
ਠੀਕ ਹੈ। ਕਿੰਨੇ ਕੁ ਪੈਸਿਆਂ ਦਾ ਬਾਈ ਇਹ?
ਇਹਦਾ ਹੈਗਾ ਜੀ ਦੋ ਲੱਖ ਚਾਲੀ ਹਜ਼ਾਰ ਰੁਪਇਆ ਰੇਟ ਜੀ, ਚਾਲੀ ਹਜ਼ਾਰ ਰੁਪਏ ਮੰਗਦੇ ਹਾਂ ਜੀ, ਮੌ ਮੌਕੇ ਤੇ ਮਾਨਤਾਨ ਹੋ ਜਾਊਗਾ ਜੀ।
ਦੋ ਲੱਖ ਦੇ ਚਾਲੀ ਹਜ਼ਾਰ ਮੰਗਦੇ ਹਾਂ ਆਪਾਂ, ਮੌਕੇ ਤੇ ਮਾਨਤਾਨ ਹੋ ਜੂ? ਇੱਕ ਲੱਖੀ ਤੈਨੂੰ ਹੋਰ ਗੱਲ ਪੁੱਛਾਂ ਮੈਂ, ਜਿਵੇਂ ਕਿਸੇ ਕੋਲੇ ਜੌਂਡੀਅਰ ਤੇ ਚੱਲਦਾ ਜਾਂ ਪਚਵੰਜਾ ਤੇ ਚਲਾਉਣਾ, ਆਪਾਂ ਪੁਲੀਆਂ ਦੀ ਸੈਟਿੰਗ ਕਰਕੇ ਦੇ ਦਾਂਗੇ?
ਹਾਂਜੀ, ਪੂਣੀਆਂ ਦੀ ਸੈਟਿੰਗ ਹੋ ਜੂਗੀ, ਆਪਣੇ ਕੋਲ ਰੀਪਰ ਖੜੇ ਨੇ, ਦੂਜੇ ਰੀਪਰ ਉਸੇ ਕੰਪਨੀ ਦੀ ਪੁਲੀ ਦੂਜੇ ਦੀ ਲਾ ਕੇ ਆਪਾਂ ਸੈੱਟ ਦਾ ਸੈੱਟ ਚੇਂਜ ਕਰਕੇ ਦੇ ਦਾਂਗੇ ਜੀ।
ਠੀਕ ਹੈ, ਹਾਜ਼ਰ ਰੀਪਰ ਜਿਹੜੇ ਆਪਣੇ ਕੋਲ ਖੜੇ ਆ ਉਹਨਾਂ ਦੀ ਸੈਟਿੰਗ ਕਰ ਦਾਂ।
ਹਾਂ ਜੀ, ਹਾਂ ਜੀ, ਆਪਣੇ ਕੋਲ ਖੜੇ ਆ ਗਏ, ਉਹਨਾਂ ਦੀ ਸੈਟਿੰਗ ਕਰ ਦਾਂਗੇ ਜੀ।
ਠੀਕ ਹੈ। ਤੇ ਇਹ ਲਵੇਟਾ ਲਬੂਟਾਂ ਦਾ ਬਾਈ ਓਕੇ ਜਮਾ?
ਲਵੇਟਾਂ ਲਬੂਟਾਂ ਦਾ ਜਮਾ ਸਾਫ ਆ ਜੀ, ਪੱਖੇ ਲਵੇਟ ਨਾਲ ਦੇ ਨੇ ਜੀ ਇਹਦੇ।
ਠੀਕ ਹੈ। ਆਹ ਦਿਖਾ ਦੀ ਪੱਖੇ ਗੁਰਪ੍ਰੀਤ,
ਕੋਈ ਵੀ ਇਹਦਾ ਤੇਈ ਮਾਡਲ ਦਾ ਰੀਪਰ ਦਾ ਕੋਈ ਵੀ ਵਾਇਰਿੰਗ ਨਹੀਂ ਚੇਂਜ ਹੋਇਆ ਹੋਇਆ
ਆ ਬੈਕ ਤੋਂ ਦਿਖਾ ਦੀ ਪੱਖੇ ਪੁੱਖੇ। ਇਹ ਲਵੇਟ ਲਵੂਟ ਦੇ ਤੇ ਜਾਂਦੀ ਨਹੀਂ ਛੇ ਛੇਤੀ ਹੈ ਨਾ ਬਾਈ?
ਨਾ, ਇਹਦਾ ਜਾਂਦੀ ਨਹੀਂ ਹੈਗੀ ਜੀ, ਪੱਖੇ ਨੂੰ ਵੀ ਨਹੀਂ ਕੁਛ ਹੁੰਦਾ ਇਹਦੇ ਨੂੰ।
ਠੀਕ ਹੈ,
ਇਹਦੇ ਸਾਰੇ ਬੈਰਿੰਗ ਤੇਈ ਮਾਡਲ ਦੇ ਸਾਰੇ ਓਰੀਜਨਲ ਬੈਰਿੰਗ ਨੇ, ਨਾਲ ਦੇ ਬੈਰਿੰਗ ਨੇ ਸਾਰੇ ਰੀਪਰ ਦੇ।
ਠੀਕ ਹੈ। ਅੱਗੇ ਆ ਆਹ ਕਿਹੜਾ ਮਾਡਲ ਆ ਗਿਆ ਬਾਈ?
ਇਹ ਵੀ ਆਪਣੇ ਕੋਲੇ ਚੌਵੀ ਮਾਡਲ ਆ ਗਿਆ ਜੀ ਵਿਸ਼ਵਕਰਮਾ ਦਾ।
ਠੀਕ ਹੈ। ਇਹ ਬਾਈ ਲਵੇਟਾ ਲਬੂਟਾਂ ਦਾ ਕਿਵੇਂ?
ਇਹ ਵੀ ਓਕੇ ਆ ਜੀ, ਇਹ ਇਕਾਹਠ ਇੰਚੀ ਰੀਪਰ ਆਈ ਆਪਣਾ, ਇਹ ਇਕਾਹਠ ਇੰਚੀ ਆ ਗਿਆ, ਇਕਾਹਠ ਇੰਚੀ ਚੋਂ।
ਇਕਾਹਠ ਇੰਚੀ ਆ ਗਿਆ ਇਹ। ਠੀਕ ਹੈ। ਤੇ ਲਵੇਟਾ ਲਬੂਟਾਂ ਦਾ ਓਕੇ, ਨਾਟ ਗਿਆਰਾਂ ਦੇ ਟਾਇਰਾਂ 'ਚ ਆ ਗਿਆ ਨਾ ਬਾਈ?
ਇਹ ਵੀ ਨਾਟਕਾਂ ਦੇ ਟਾਇਰਾਂ ਚ ਆ ਗਿਆ ਜੀ।
ਠੀਕ। ਇਹਦੇ ਬਲੇਡ ਵੀ ਦਿਖਾ ਦੀ ਵਿੱਚੋਂ, ਸਾਈਡਾਂ ਹੀ ਲੱਗਣਗੀਆਂ ਇਕੱਲੀਆਂ ਕਿ ਨਵੇਂ ਪੈਣਗੇ ਕੁਛ?
ਇਹਦੇ ਬਲੇਡ ਦਿਖਾ ਦਿਓ ਜੀ। ਹਾਂ ਜੀ, ਇਹਦੇ ਸਾਈਡਾਂ ਲੱਗਣੀਆਂ
ਰੰਗ ਰੂਪ ਤਾਂ ਨਹੀਂ ਬਾਈ ਕੋਈ ਆਪਾਂ ਇਹਦਾ ਪੇਂਟ ਵਗੈਰਾ ਤਾਂ ਨਹੀਂ ਕੀਤਾ?
ਨਾ, ਨਾ ਪੇਂਟ ਨਹੀਂ ਹੈਗਾ ਜੀ, ਸਾਰੇ ਓਰੀਜਨਲ ਰੀਪਰ ਨੇਗੇ ਆਪਣੇ, ਜਿਹੇ ਜਿਹਾ ਆਇਆ ਉਸ ਉਹੀ ਜੀ ਰੀਪਰ ਆ, ਫਿੰਗਰਾਂ ਫੁੰਗਰਾਂ ਸਾਰੀਆਂ ਓਕੇ ਨੇ ਰੀਪਰਾਂ ਦੀਆਂ।
ਠੀਕ ਹੈ, ਜਿਹੋ ਜਿਹਾ ਆਇਆ ਆਪਾਂ ਉਹੋ ਜਿਹਾ ਹੀ ਰੱਖਿਆ ਹੋਇਆ। ਠੀਕ ਹੈ, ਇਕੱਲੇ ਪਲੇਟਾਂ ਦੇ ਪਾਸੇ ਵੱਲ ਕੇ ਚੱਲੂ।
ਇਕਾਹਠ ਇੰਚੀ ਰੀਪਰ, ਕੱਲੇ ਬਲੇਡਾਂ ਦੇ ਪਾਸੇ ਬਦਲ ਕੇ ਚੱਲੂ, ਇਕਾਹਠ ਇੰਚੀ ਰੀਪਰ ਆ ਗਿਆ ਜੀ ਇਹ।
ਇਕਾਹਠ ਇੰਚੀ ਰੀਪਰ ਆ ਗਿਆ ਇਹ ਬਾਈ, ਦੋ ਪੱਖਿਆਂ 'ਚ ਹੀ ਆ?
ਹਾਂ ਜੀ, ਦੋ ਪੱਖਿਆਂ 'ਚ ਚੌਵੀ ਮਾਡਲ।
ਕਿੰਨੇ ਕਿੰਨੇ ਕੁ ਪੈਸਿਆਂ ਦਾ ਇਹ?
ਇਹਦਾ ਹੈਗਾ ਜੀ ਦੋ ਲੱਖ ਸੱਠ ਹਜ਼ਾਰ ਰੁਪਏ ਜੀ।
ਦੋ ਲੱਖ ਸੱਠ ਹਜ਼ਾਰ ਮੰਗਦੇ ਆ, ਮੌਕੇ ਤੇ ਮਾਣ ਤਾਣ ਕਰ ਦਾਂਗੇ।
ਹਾਂ ਜੀ, ਮੰਗਦੇ ਆ ਜੀ, ਉਹ ਹੋ ਜਾਊਗਾ ਜੀ।
ਠੀਕ ਹੈ। ਤੇ ਆਹ ਕੇ ਐਸ ਦਾ
ਇਹ ਹੈਗਾ ਜੀ ਬਾਈ ਮਾਡਲ,
ਛਪੰਜਾ ਇੰਚੀ,
ਇਹ ਛਪੰਜਾ ਇੰਚੀ ਚ ਬਾਈ ਮਾਡਲ ਕੇ ਐਸ ਰੀਪਰ
ਬਾਈ ਮਾਡਲ, ਛਪੰਜਾ ਇੰਚੀ ਤੇ ਨਾਟਕਾਂ ਦੇ ਟਾਇਰਾਂ 'ਚ ਬਾਈ, ਸਿੰਪਲ ਟਾਇਰਾਂ 'ਚ, ਬੰਦ ਬਾਡੀ ਹੈ ਨਾ।
ਨਾ, ਸਿੰਪਲ ਟਾਇਰਾਂ ਚ ਆਈ ਇਹ, ਬੰਦ ਵਾਡੀ ਜੀ। ਹੁਣ ਫਰੰਟ ਉੱਗਰ ਤੇ ਰੰਗ ਦੇਖੋ ਕਿੰਨਾ ਖੜਾ ਇਹਦਾ ਰੀਪਰ ਦਾ।
ਠੀਕ ਹੈ। ਕੱਟ ਦੇ ਮੇਰਾ ਖਿਆਲ ਵੀ ਚੱਲੀ ਆ ਥੋੜਾ ਹੋਇਆ ਉੱਗਰ ਦੇ ਹਿਸਾਬ ਰੰਗ ਨਾਲ ਹਨਾ।
ਹਾਂ, ਬਾਈ ਮਾਡਲ
ਨਹੀਂ, ਬਾਈ ਮਾਡਲ ਜਿਹੜੇ ਜ਼ਿਆਦਾ ਚੱਲੇ ਹੁੰਦੇ ਨਾ, ਰੰਗ ਨਹੀਂ ਹੁੰਦਾ ਨਾ।
ਰੰਗ, ਹਾਂ ਜੀ, ਸਾਰਾ ਉਤਰ ਜਾਂਦਾ ਜੀ।
ਇਹ ਮਤਲਬ ਕਿਸੇ ਨੇ ਘਰ ਘਰ ਦੀ ਤੂੜੀ ਬਣਾਈ ਹੋਈ ਹੈ।
ਘਰ ਘਰ ਦੀ ਤੂੜੀ ਬਣਾਈ ਹੋਈ ਹੈ ਜੀ।
ਬਾਕੀ ਊਂ ਵੀ ਬਈ ਰੰਗ ਰੂਪ ਦਾ ਪੂਰਾ ਸੋਹਣਾ ਪਿਆ ਇਹ।
ਬਾਕੀ ਫੈਂਗਰਾਂ ਵੀ ਰੀਪਰ ਕੰਪਨੀ ਵਾਲੀਆਂ ਫੈਂਗਰਾਂ ਪਈਆਂ ਹੋਈਆਂ ਨੇ ਇਹ 'ਚ, ਰੀਪਰ 'ਚ ਜਿਹੜੀਆਂ ਕੰਪਨੀ ਕੇ ਐਸ ਦੀਆਂ।
ਅੱਛਾ, ਕੇ ਐਸ ਦੀਆਂ ਪਈਆਂ ਹੋਈਆਂ ਨੇ।
ਹਾਂ ਜੀ।
ਹਾਂ, ਦਿਖਾ ਦੀ ਅੱਗੇ, ਕੇ ਐਸ ਦੀਆਂ ਪਈਆਂ ਹੋਈਆਂ ਸਾਰੀਆਂ ਫਿੰਗਰਾਂ ਨਾਲ ਦੀਆਂ ਨੇ। ਤੇ
ਬਾਕੀ ਇਹ ਰੀਪਰ ਦੀ ਵੀ ਸਾਰੀ ਸਾਈਡਾਂ ਬਲੇਡਾਂ ਦੀ ਸਾਈਡ ਖੜੀ ਹੈ ਜੀ, ਪਾਸੇ ਬਦਲ ਕੇ ਚੱਲੂ ਇਹ ਰੀਪਰ ਵੀ ਬਾਈ ਮਾਡਲ।
ਠੀਕ ਹੈ, ਮੇਨ ਗੱਲ ਵੀ ਸਟੈਪ ਪੱਤੀ ਨਾਲ ਆ ਇਹਦੇ ਸਾਰੇ।
ਹਾਂ ਜੀ,
ਜਿਹੜੀ ਚੀਜ਼ ਆਈ ਹੈ ਮੰਨ ਲਓ ਇਹ ਮਸ਼ੀਨ ਦੇ ਸਟੈਪ ਪੱਤੀ ਨਾਲ ਆਪਾਂ ਦੇਵਾਂਗੇ,
ਸਟੈਪ ਬੱਤੀ ਇਹਦੇ ਜੇ ਵਿੱਚ ਹੋ ਹੋਊਗੀ, ਇਹਨਾਂ ਦੇ ਵੀ ਵਿੱਚ ਹੋਊ ਸਟੈਪ ਬੱਤੀ।
ਆਪਾਂ ਦੇਵਾਂਗੇ।
ਹਾਂ ਜੀ, ਦੇ ਦਾਂਗੇ ਜੀ।
ਠੀਕ ਹੈ, ਬਾਈ ਕਹਿੰਦਾ ਵੀ ਜਿਹੜੀ ਚੀਜ਼ ਨਾਲ ਆਈ ਹੈ ਆਪਾਂ ਲਾਹੀ ਨਹੀਂ ਕੋਈ, ਆਪਾਂ ਆਪਦੇ ਕੋਲ ਭਾਵੇਂ ਕੁਛ ਲਾਤਾ ਹੋਵੇ ਨਾ।
ਲਾਹੀ ਨਹੀਂ ਉਹ, ਹਾਂ ਕੁਛ ਲਾ ਦਈਏ ਜੀ।
ਤੇ ਇਹ ਬਾਈ ਆਪਾਂ ਕਿੰਨੇ ਕੁ ਪੈਸਿਆਂ ਦੇ ਦਾਂਗੇ?
ਇਹਦਾ ਹੈਗਾ ਜੀ ਦੋ ਲੱਖ ਚਾਲੀ ਹਜ਼ਾਰ ਰੁਪਈਆ ਰੇਟ ਜੀ, ਚਾਲੀ ਹਜ਼ਾਰ ਰੁਪਈਆ ਜੀ, ਬਾਈ ਮਾਡਲ ਕੇਸ ਦਾ ਜੀ।
ਦੋ ਲੱਖ ਤੇ ਚਾਲੀ ਹਜ਼ਾਰ, ਬਾਈ ਮਾਡਲ, ਮੌਕੇ ਤੇ ਮਾਨਤਾਨ ਹੋ ਜੂ।
ਉਹ ਹੋਊਗਾ ਜੀ, ਮੌਕੇ ਤੇ ਮਾਨਤਾਨ ਹੋ ਜੂਗਾ ਜੀ।
ਠੀਕ ਹੈ। ਅੱਗੇ ਆ ਗਿਆ ਬਾਈ ਨਿਊ ਵਿਸ਼ਵਕਰਮਾ। ਨਿਊ ਵਿਸ਼ਵਕਰਮਾ ਕਿਹੜਾ ਮਾਡਲ ਆ ਗਿਆ ਇਹ?
ਇਹ ਆ ਗਿਆ ਤੇਈ ਮਾਡਲ ਜੀ, ਤੇਈ ਮਾਡਲ ਆ ਜੀ, ਲੇਜ਼ਰ ਕਟਿੰਗ ਚ ਆ ਗਿਆ ਜੀ, ਬੰਦ ਵਾਡੀ ਆ ਗਿਆ ਜੀ।
ਤੇਈ ਮਾਡਲ। ਤੇ ਆਹ ਦਿਖਾ ਦੀ ਇਹਦੇ ਲੇਜ਼ਰ ਕਟਿੰਗ ਚ ਆ ਗਿਆ ਨਾ ਇਹ, ਬੰਦ ਬਾਡੀ ਆ ਗਿਆ। ਠੀਕ ਹੈ,
ਟਾਇਰ ਗੁੱਡੀ ਵਾਲੇ ਟਾਇਰ ਆ ਗਏ ਇਹਦੇ ਨਾਟ ਗਿਆਰਾਂ ਦੇ।
ਨਾਟ ਗਿਆਰਾਂ ਦੇ ਟਾਇਰਾਂ ਚ ਆ ਗਿਆ।
ਤੇਈ ਮਾਡਲ ਰੀਪਰ ਦੇ ਹਜੇ ਤੱਕ ਫੈਂਗਰਾਂ ਨਾਲ ਦੀਆਂ ਨੇ।
ਠੀਕ ਹੈ, ਕਿ ਛਪੰਜਾ ਇੰਚੀ ਚ ਆ ਵੀ।
ਇਹ ਵੀ ਛਪੰਜਾ ਇੰਚੀ ਚ ਆ ਜੀ, ਸਾਢੇ ਸੱਤ ਫੁੱਟਾ ਕੱਟ ਆ ਜੀ।
ਠੀਕ ਹੈ, ਇਹਦੇ ਕੋਈ ਆਪਾਂ ਰੰਗ ਪੇਂਟ ਤਾਂ ਨਹੀਂ ਕੀਤਾ ਹੋਇਆ ਮਾੜਾ ਮੋਟਾ?
ਨਾ ਕੋਈ ਰੰਗ ਪੇਂਟ ਨਹੀਂ, ਸਾਰਾ ਜੈਨੂਅਨ ਰੀਪਰ ਆ ਜੀ, ਲੋਕਲ ਚੱਲਿਆ ਹੋਇਆ ਓਰੀਜਨਲ ਰੀਪਰ ਆ ਜੀ ਇਹ।
ਠੀਕ ਹੈ, ਜੇ ਬਾਈ ਕਿਸੇ ਨੇ ਮੰਨ ਲਓ ਰੀਪਰ ਪਸੰਦ ਕਰ ਲਿਆ ਵੀਡੀਓ 'ਚ ਤੇ ਅਗਲੇ ਨੇ ਫੋਨ ਕਰਕੇ ਮੰਗਾ ਲਿਆ, ਆਪਾਂ ਭੇਜ ਦਾਂਗੇ ਇੱਥੋਂ ਗੱਡੀ ਵਗੈਰਾ?
ਹਾਂਜੀ, ਆਪਾਂ ਇੱਥੋਂ ਗੱਡੀ ਕਿਰਾਏ ਤੇ ਕਰਾ ਕੇ ਭੇਜ ਦਾਂਗੇ ਜੀ।
ਠੀਕ ਹੈ, ਉਹ ਕੀ ਸਿਸਟਮ ਹੁੰਦਾ ਉਹਦਾ?
ਉਹ ਉਹ ਜੋ ਵੀ ਹੁਣ ਕਿਲੋਮੀਟਰਾਂ ਦੇ ਹਿਸਾਬ ਨਾਲ ਚੱਲਦਾ ਹੈਗਾ, ਤੇ ਦਸ ਵੀਹ ਕਿਲੋਮੀਟਰ ਦਾ ਤਾਂ ਹਾਂ ਜੀ ਪੰਦਰਾਂ ਰੁਪਏ ਚੱਲਦਾ।
ਠੀਕ ਹੈ, ਪੰਦਰਾਂ ਰੁਪਈਏ ਜਾਂ ਕਿੰਨੇ ਵੀ ਚੱਲਦਾ ਵੀ ਮੰਨ ਲਾ ਆਪਾਂ ਇੱਥੋਂ ਭੇਜ ਦਾਂਗੇ। ਜੇ ਕਿਸੇ ਨੇ ਦੂਰੋਂ ਆਪਦੀ ਗੱਡੀ ਤੇ ਆ ਗਿਆ, ਕਿਸੇ ਨੇ ਲੈ ਕੇ ਆਉਣਾ, ਉਹਨੂੰ ਵੀ ਭੇਜ ਤੋਰ ਦਾਂਗੇ।
ਹਾਂ, ਉਹਨੂੰ ਵੀ ਤੋਰ ਦਾਂਗੇ। ਬੰਦੇ ਨੇ ਪੇਮੈਂਟ ਕਰਨੀ ਹੋਈ ਵੀਡੀਓ 'ਚ ਦੇਖ ਕੇ ਰੀਪਰ ਦੀ ਪੇਮੈਂਟ ਕਰਕੇ ਅਸੀਂ ਇੱਥੋਂ ਕਿਰਾਏ 'ਤੇ ਗੱਡੀ ਕਰਾ ਦਾਂਗੇ, ਨਹੀਂ ਅਗਲਾ ਆਪਦੀ ਕਿਰਾਏ 'ਤੇ ਗੱਡੀ ਵੀ ਭੇਜ ਸਕਦਾ।
ਠੀਕ ਹੈ,
ਜਿਹੜੇ ਰੀਪਰ ਦਾ ਰੇਟ ਹੋ ਗਿਆ, ਸੌਦਾ ਹੋ ਗਿਆ, ਉਹਦਾ ਉਸੇ ਬੰਦੇ ਨੂੰ ਹੀ ਹਾਂ ਹੋਊਗੀ ਇੱਕ ਵਾਰੀ ਜਿਹਦੇ ਨਾਲ ਪਹਿਲ 'ਤੇ ਗੱਲ ਹੋ ਗਈ।
ਠੀਕ ਹੈ, ਠੀਕ ਹੈ। ਇਹ ਬਲੇਡਾਂ ਦਾ ਬਦਲ ਕੇ ਚੱਲੂਗਾ, ਬਲੇਡਾਂ ਦੇ ਪਾਸੇ
ਇਹਦੇ ਸ਼ਾਇਦ ਹੀ ਬਲੇਡ, ਹਾਂ ਇਹਦੀ ਵੀ ਸਾਈਡ ਪਾਸਾ ਬਦਲ ਕੇ ਚੱਲੂਗਾ ਜੀ।
ਪਾਸੇ ਬਦਲ ਕੇ ਚੱਲੂਗਾ। ਹੂੰ, ਬਲੇਡਾਂ ਦੇ ਪਾਸੇ ਬਦਲ ਕੇ ਜਾਓ। ਕਿੰਨੇ ਕਿੰਨੇ ਪੈਸਿਆਂ ਦੇ ਦਾਂਗੇ ਆਪਾਂ ਇਹ?
ਇਹ ਆਪਾਂ ਦੇ ਦਾਂਗੇ ਜੀ ਦੋ ਲੱਖ ਪੰਤਾਲੀ ਹਜ਼ਾਰ ਦਾ ਜੀ।
ਦੋ ਲੱਖ ਪੰਤਾਲੀ ਹਜ਼ਾਰ ਦਾ, ਮੌਕੇ ਤੇ ਮਾਨਤਾਨ ਕਰ ਦਾਂਗੇ।
ਹਾਂ ਜੀ, ਮੌਕੇ 'ਤੇ ਮਾਣ ਤਾਣ ਕਰ ਦਾਂਗੇ ਜੀ।
ਵੀਡੀਓ ਦੇਖ ਕੇ ਜਿਹੜਾ ਸ਼ੇਅਰ ਕਰਕੇ ਆ ਗਿਆ, ਆਪਾਂ ਕਰਦਾ ਹਾਂ ਫੁੱਲ।
ਜੇ ਯਾਰ ਸ਼ੇਅਰ ਕਰਕੇ ਆਵਾਂਗੇ ਜੀ, ਉਹਨੂੰ ਫੁੱਲ ਕਰਾਂਗੇ, ਸਕਰੀਨਸ਼ਾਟ ਲੈ ਕੇ ਆ ਜੀ।
ਠੀਕ ਹੈ, ਆਪਣਾ ਨਾਂ ਲੈ ਦਿਓ ਬਾਈ ਕੋਲੇ। ਕੋਈ ਵੀ ਜਿਹੜੀ ਵੀ ਮਸ਼ੀਨ ਪਸੰਦ ਆਉਂਦੀ ਆ ਹਨਾ, ਵੀਡੀਓ ਵਿੱਚ ਉਹਦਾ ਸਕਰੀਨਸ਼ਾਟ ਲੈ ਕੇ ਬਾਈ ਨੂੰ ਦਿਖਾ ਦਿਓ। ਇਹ ਗੱਲ ਨਹੀਂ ਹੈਗੀ ਵੀ ਬਾਈ ਇੱਥੇ ਆ ਕੇ ਕਹਦੇ ਵੀ ਆਪਾਂ ਵੀਡੀਓ 'ਚ ਕੋਈ ਰੇਟ ਹੋਰ ਬੋਲਿਆ, ਜੇ ਕੋਈ ਉਰੇ ਆ ਗਿਆ ਬਾਈ ਕਹਦੇ ਵੀ ਉਹ ਵਿਕ ਗਿਆ, ਇਹ ਹੋਰ ਹੈ, ਇਹ ਗੱਲ ਤਾਂ ਨਹੀਂ ਹੁੰਦੀ ਬਾਈ ਲੱਖੀ?
ਬਾਕੀ ਨਾ ਇਹ ਨਹੀਂ ਹੁੰਦੀ ਜੀ,
ਠੀਕ ਹੈ, ਬਾਈ ਕਹਿੰਦਾ ਵੀ ਫਰਾਡ ਨਹੀਂ ਕਰਨਾ ਕਿਸੇ ਨਾਲ, ਆਪਾਂ ਜਿਹੜੀ ਗੱਲ ਸਹੀ ਹੈ ਸਹੀ ਰੱਖਣੀ ਹੈ ਨਾ।
ਫਰਾਡ ਨਹੀਂ ਕਰਨਾ। ਬਾਕੀ ਰੀਪਰ ਆਪਣਾ ਇਹ ਚੌਵੀ ਮਾਡਲ ਨੂੰ ਕੰਡੀਸ਼ਨ ਦੇ ਰਿਹਾ ਜੀ, ਇੱਕ ਪਾਸੇ ਚੌਵੀ ਮਾਡਲ ਬਰਾਬਰ ਖੜਾਤਾ, ਰੀਲ ਤੇ ਰੰਗ ਦੇਖ ਲਓ, ਉੱਪਰੋਂ ਰੰਗ ਸਾਰਾ ਚੌਵੀ ਮਾਡਲ ਨੂੰ ਕਹਿੰਦਾ ਵੀ ਤੇਈ ਮਾਡਲ ਨਹੀਂ ਹੈਗਾ, ਮੈਂ ਚੌਵੀ ਮਾਡਲ ਆ।
ਰੰਗ ਰੂਪ ਦਾ ਪੂਰਾ ਸੋਹਣਾ ਹੈ।
ਫੁੱਲ ਸੋਹਣਾ ਰੀਪਰ ਆ ਜੀ।
ਉੱਪਰੋਂ ਵੀ ਦਿਖਾ ਦੀ ਅੱਗੇ, ਦੇਖੀ ਜਿਵੇਂ ਟਾਪੇ ਜਿਹੜੇ ਐਮਪੀ ਯੂਪੀ ਵਾਲੇ ਚੱਲੇ ਘਮੋੜੇ ਹੋ ਰਹੇ ਹੁੰਦੇ ਨਾ ਬਾਈ।
ਹਾਂ ਜੀ, ਉਹ ਗੁੱਗਰ ਦੇਖੋ ਕਿੰਨਾ ਕੁ ਰੰਗ ਉਤਰਿਆ ਹੋਇਆ ਉਹਦਾ,
ਹਾਂ, ਰੰਗ ਰੂਪ ਦਾ ਪੂਰਾ ਵਧੀਆ ਰੀਪਰ ਆ।
ਫੁੱਲ ਸੋਹਣਾ ਰੀਪਰ ਆ ਜੀ।
ਹੂੰ, ਤੇ ਅੱਗੇ ਅੱਗੇ ਆ ਕਿਹੜਾ ਆ ਗਿਆ? ਰਾਜਾ।
ਇਹ ਆਪਣੇ ਕੋਲੇ ਰਾਜਾ ਆ ਗਿਆ ਜੀ।
ਰਾਜਾ ਕਿਹੜਾ ਮਾਡਲ ਆ ਗਿਆ ਜੀ ਇਹ?
ਇਹ ਰਾਜਾ ਆ ਗਿਆ ਇੱਕੀ ਮਾਡਲ ਜੀ।
ਇੱਕੀ ਮਾਡਲ, ਇਹ ਛਪੰਜਾ ਇੰਚੀ ਚ ਆ ਗਿਆ ਵੀ।
ਹਾਂਜੀ, ਇਹ ਛਪੰਜਾ ਇੰਚੀ 'ਚ ਆ ਗਿਆ ਜੀ।
ਠੀਕ ਹੈ। ਇਹਦੇ ਇਹਦੇ ਮਤਲਬ ਮੇਨ ਜੇ ਬੰਦੀ ਨੇ ਜਿਹੜੇ ਇਹ ਮਸ਼ੀਨ ਨੂੰ ਚਲਾਉਂਦੇ ਹਨ।
ਹਾਂ, ਇਹ ਕੁਛ ਕੁ ਬੰਦੇ ਨੇ ਜਿਹੜੇ ਇਹਦੇ ਰਾਜਾ ਦੇ ਨੇ।
ਇਹ ਇਹ ਬੰਦ ਵਾਡੀ ਚ
ਇਹ ਜੀ ਆਪਣਾ ਚੋਪਰ ਵਾਡੀ 'ਚ ਆ ਗਿਆ ਜੀ।
ਚੋਪਰ ਵਾਡੀ ਚ ਆ ਗਿਆ, ਦੂਜੇ ਛੋਟੇ ਟਾਇਰਾਂ ਚ ਆ ਗਿਆ ਨਾ ਬਾਈ।
ਹਾਂਜੀ, ਛੋਟੇ ਟਾਇਰਾਂ 'ਚ ਆ ਗਿਆ ਜੀ।
ਤੇ ਇਹਦਾ ਰਿਪੇਅਰ ਦਾ ਉਹਦਾ ਲਵੇਟਾਂ ਦਾ ਕਿਵੇਂ ਆ? ਇਹ ਓਕੇ ਆ?
ਲਵੇਟਾਂ ਸਾਫ ਆ ਜੀ, ਓਕੇ ਆ। ਰਿਪ ਕੱਲੇ ਬਲੇਡਾਂ ਬਲੇਡ ਬਲੇਡ ਪੈਣਗੇ ਜਾਂ ਨਵੇਂ ਲੱਗਣਗੇ ਬਲੇਡਾਂ ਬਲੇਡਾਂ ਦਾ ਜਾਂ ਰਿਪੇਅਰ ਨਾਰਮਲ,
ਕੱਲੇ ਬਲੇਡਾਂ ਦੇ ਪਾਸੇ ਬਦਲਨੇ ਜਾਂ ਨਵੇਂ ਲੱਗਣਗੇ ਜਾਂ ਪਾਸੇ? ਫਿੰਗਰਾਂ ਦੀ ਲੋੜ ਨਹੀਂ ਬਾਈ, ਫਿੰਗਰਾਂ ਦਿਖਾ ਦੀ, ਫਿੰਗਰਾਂ ਜਮਾਂ ਨਵੀਆਂ ਹੀ ਨੇ, ਫਿੰਗਰਾਂ ਬਦਲਣ ਦੀ ਲੋੜ ਨਹੀਂ। ਤੇ ਬਾਕੀ ਜਿਹੜੇ ਹਿਸਾਬ ਨਾਲ ਮਾਡਲ ਹੈ, ਕੰਡੀਸ਼ਨ ਬਹੁਤ ਸੋਹਣੀ ਪਈ ਆ ਇਹਦੀ ਵੀ ਹਨਾ।
ਕੋਈ ਟੁੱਟ ਭੱਜ ਕੋਈ ਵੈਲਡ ਨਹੀਂ ਹੈਗਾ ਰੀਪਰ ਕਿਸੇ ਪਾਸਿਓਂ ਵੀ।
ਠੀਕ ਹੈ। ਬਾਕੀ ਇਹਦੇ ਬਈ ਬੈਰਿੰਗ ਬੂਰਿੰਗ ਚੇਂਜ ਨੇ ਸਾਰੇ, ਰਿਪੇਅਰ ਕਿਸੇ ਨੇ ਵਧੀਆ ਪੈਸੇ ਲਾ ਕੇ ਕਰਾਈ ਹੋਈ ਆ। ਆਪ ਦਿਖਾ ਦੀ ਇਧਰੋਂ।
ਇਹਦੇ ਰਿਪ ਇਹਦੇ ਬੈਰਿੰਗਾਂ ਤੇ ਰੰਗ ਨਹੀਂ ਆਉਂਦਾ ਹੈਗਾ ਜੀ।
ਅੱਛਾ, ਇਹ ਨਾਲ ਦੀ ਆਉਂਦੇ ਆ ਜੀ, ਬਿਨਾਂ ਬਿਨਾਂ ਪੇਂਟ ਤੋਂ ਆਉਂਦੇ ਆ ਇਹ।
ਹਾਂ ਹਾਂ ਹੀ ਆਉਂਦੇ ਆ ਜੀ, ਕੇਸ ਵਾਂਗੂ ਬਿਨਾਂ ਪੇਂਟ ਤੋਂ ਆਉਂਦੇ ਜੀ।
ਠੀਕ ਹੈ। ਤੇ ਬਈ ਇਹਦੇ ਇਕੱਲੇ ਬਲੇਡਾਂ ਦੇ ਪਾਸੇ ਬਦਲਨੇ ਆ,
ਇਹਦੇ ਬਲੇਡ ਪੈ ਸਕਦੇ ਨੇ ਜੀ ਇਹ ਰੀਪਰ ਦੇ ਆਪਣੇ ਨਵੇਂ ਪੈ ਜਾਣਗੇ।
ਵਿੱਚ ਨਵੇਂ ਪੈ ਜਾਣਗੇ? ਹੋਰ ਤਾਂ ਨਹੀਂ ਕੋਈ ਮਤਲਬ ਐਕਸਟਰਾ ਖਰਚਾ ਉਹ ਤੋਂ ਬਿਨਾਂ?
ਹਾਂ ਜੀ, ਨਾ ਹੋਰ ਕੋਈ ਐਕਸਟਰਾ ਖਰਚਾ ਨਹੀਂਗਾ। ਇੱਕੀ ਮਾਡਲ ਆ ਜੀ ਇਹ ਤੇ ਓਰੀਜਨਲ ਰੰਗ ਹੈ ਇਹਦਾ ਸਾਰਾ ਰੀਪਰ ਦਾ।
ਠੀਕ ਹੈ। ਸਾਰਾ A to Z, ਕੋਈ ਵੈਲਡਿੰਗ ਵਗੈਰਾ ਨਹੀਂ ਹੈਗਾ ਇਹਦੇ ਤੇ, ਟੁੱਟਿਆ ਭੱਜਿਆ ਨਹੀਂ ਹੈਗਾ ਕਿਸੇ ਪਾਸੇ।
ਹਾਂ, ਕੋਈ ਪੇਂਟ ਨਹੀਂ ਹੋਇਆ, ਕੋਈ ਵੈਲਡਿੰਗ ਵਗੈਰਾ ਨਹੀਂ ਹੈਗਾ ਜੀ, ਕੋਈ ਟੁੱਟ ਟੁੱਟ ਭੱਜ ਨਹੀਂ। ਹਾਂ ਜੀ,
ਤੇ ਇਹ ਚੱਲਿਆ ਵੀ ਪੰਜਾਬ ਦਾ ਲੋਕਲ ਆ।
ਪੰਜਾਬ ਦਾ ਲੋਕਲ ਚੱਲਿਆ ਹੋਇਆ ਜੀ।
ਠੀਕ ਹੈ। ਕੀ ਰੇਟ ਦਾ ਇਹ ਰੀਪਰ?
ਇਹਦਾ ਹੈਗਾ ਇੱਕ ਲੱਖ ਅੱਸੀ ਹਜ਼ਾਰ ਰੁਪਈਆ ਜੀ
ਇੱਕ ਲੱਖ ਅੱਸੀ ਹਜ਼ਾਰ ਆਪਾਂ ਮੰਗਦੇ ਆ।
ਮੰਗਦੇ। ਹਾਂ ਜੀ,
ਲਓ ਵੀ ਮਿੱਤਰੋ, ਸਸਤੇ ਰੇਟ ਦਾ ਰੀਪਰ ਆ। ਕਈ ਵੀਰਾਂ ਦੇ ਮੈਨੂੰ ਫੋਨ ਵੀ ਆਏ ਸੀ ਤੇ ਮੈਸੇਜ ਵੀ ਆਏ ਸੀ ਵੀ ਰਾਜਾ ਕੋਈ ਸਾਨੂੰ ਮਿਲ ਜੇ ਹਨਾ, ਡਿਮਾਂਡ ਆ ਕਈ ਵੀਰਾਂ ਦੀ। ਤੇ ਆਹ ਰੀਪਰ ਬਈ ਜਿਹੜਾ ਨਾਲੇ ਜੈਨੂਅਨ ਪ੍ਰਾਈਜ਼ ਆ ਤੇ ਜੈਨੂਅਨ ਹੀ ਰੰਗ ਰੂਪ ਆ, ਸਹੀ ਰੇਟ ਦਾ, ਆਪਦੀ ਤੂੜੀ ਬਣਾਉਣੀ ਆ, ਸਹੀ ਜਿਹੇ ਰੇਟ ਦਾ ਰੀਪਰ ਆ ਇਹ। ਇੱਕ ਲੱਖ ਅੱਸੀ ਹਜ਼ਾਰ ਬਾਈ ਮੰਗਦਾ, ਮੌਕੇ ਤੇ ਮਾਣ ਤਾਣ ਕਰ ਦੂਗਾ ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ।
ਮਾਨ ਤਾਨ ਕਰ ਦਾਂਗੇ ਜੀ।
ਤੇ ਅੱਗੇ ਆ ਗਿਆ ਬਾਈ ਕੇ ਐਸ ਹਨਾ, ਛੋਟੇ ਟਾਇਰਾਂ 'ਚ ਆ ਗਿਆ,
ਇਹ ਕੇ ਐਸ ਆ ਗਿਆ ਜੀ, ਛੋਟੇ ਟਾਇਰਾਂ 'ਚ ਆ ਗਿਆ ਜੀ। ਕੇ ਐਸ ਛਪੰਜਾ ਇੰਚੀ ਉੱਨੀ ਮਾਡਲ ਜੀ,
ਛਪੰਜਾ ਇੰਚੀ 'ਚ ਆ ਗਿਆ, ਉੱਨੀ ਮਾਡਲ, ਛਪੰਜਾ ਇੰਚੀ। ਰੰਗ ਰੂਪ ਦਿਖਾ ਦੀ ਬਾਈ ਇਹਦਾ ਪੂਰਾ ਜਮਾ ਐਨ ਜੈਨੂਅਨ ਆ ਯਾਰ, ਚਮਕਦਾ ਜਿਵੇਂ ਗੱਡੀ ਚਮਕਦੀ ਹੁੰਦੀ ਆ, ਰੰਗ ਚਮਕਦਾ ਪੂਰਾ ਸਾਫ਼ ਰੀਪਰ ਆ।
ਸਾਰਾ
ਜਿਵੇਂ ਜਿਹੜੇ ਹਿਸਾਬ ਨਾਲ ਮਾਡਲ ਆ ਬਈ, ਉਸ ਹਿਸਾਬ ਨਾਲ ਕੰਡੀਸ਼ਨ ਬਹੁਤ ਸਾਫ਼ ਹੈ ਇਹਦੀ ਹਨਾ।
ਬਹੁਤ ਸਾਫ਼ ਕੰਡੀਸ਼ਨ ਆ ਜੀ। ਕੋਈ ਬੈਲਟ ਨਹੀਂ ਪੈਣੀ ਇਹਦੇ, ਕੋਈ ਇਹਦੇ ਬੈਰਿੰਗ ਨਹੀਂ ਪੈਣਾ।
ਤੇ ਲਵੇ ਠੀਕ ਹੈ,
ਇਹ ਰੀਪਰ ਦੇ ਪੰਜਾਬ ਦਾ ਜਾਲ ਪਾਇਆ ਹੋਇਆ ਹੈਗਾ, ਪੰਜਾਬ ਦਾ ਲੋਕਲ ਰੀਪਰ ਆਇਆ ਹੈ ਆਪਣੇ ਕੋਲ।
ਠੀਕ ਹੈ,
ਇਹ ਚੂਹਿਆਂ ਤੋਂ ਲਾ ਕੇ ਫੈਂਗਰਾਂ ਤੋਂ ਲਾ ਕੇ ਇੱਕ ਬਲੇਡਾਂ ਦੀ ਸਾਈਡ ਸਾਈਡ ਚੇਂਜ ਕਰਕੇ ਬੰਦਾ ਰੀਪਰ ਇਹਨੂੰ ਚਲਾ ਸਕਦਾ ਹੈਗਾ।
ਠੀਕ ਹੈ, ਠੀਕ ਹੈ, ਠੀਕ ਹੈ।
ਇਹ 'ਤੇ ਕਿਸੇ ਤਰ੍ਹਾਂ ਦਾ ਕੋਈ ਖਰਚਾ ਨਹੀਂ ਹੈਗਾ ਰੀਪਰ ਤੇ।
ਫਿੰਗਰਾਂ ਨਵੀਆਂ ਲੱਗੀਆਂ ਹੋਈਆਂ ਨੇ, ਬਲੇਡਾਂ ਦੇ ਪਾਸੇ ਬਦਲਨੇ ਅਗਲੇ।
ਫੈਂਗਰਾਂ ਨਵੀਆਂ ਲੱਗੀਆਂ ਹੋਈਆਂ ਨੇ, ਚੂਹੇ ਨਵੇਂ ਲੱਗੇ ਹੋਏ ਨੇ। ਹਾਂ, ਪਾਸੇ ਵੱਲ ਨਹੀਂ, ਪੂਰਾ ਸਾਫ ਆ ਜੀ।
ਪੂਰਾ ਸਾਫ਼ ਰੀਪਰ ਆ ਯਾਰ ਹਨਾ। ਕਿੰਨੇ ਦਾ ਬਾਈ ਇਹ?
ਇਹਦਾ ਹੈਗਾ ਜੀ ਇੱਕ ਲੱਖ ਪਚਾਸੀ ਹਜ਼ਾਰ ਰੁਪਈਏ ਜੀ।
ਇੱਕ ਲੱਖ ਪਚਾਸੀ ਹਜ਼ਾਰ। ਮਾਡਲ ਇੱਕੀ ਆ ਇਹ?
ਉੱਨੀ ਆ ਜੀ, ਉੱਨੀ ਉੱਨੀ ਮਾਡਲ ਹੈ।
ਉੱਨੀ ਮਾਡਲ, ਉੱਨੀ ਮਾਡਲ, ਇੱਕ ਲੱਖ ਪਚਾਸੀ ਹਜ਼ਾਰ। ਕੋਈ ਪਰ ਰੰਗ ਪੇਂਟ ਦਾ ਨਹੀਂ ਕਰਿਆ ਇਹਦੇ ਯਾਰ, ਆ ਜਿਵੇਂ ਗੇਅਰ
ਨਾ ਇੰਨਾ ਰੰਗ ਪੇਂਟ ਨਹੀਂ ਹੈਗਾ ਜੀ। ਕੋਈ ਮਾੜਾ ਮੋਟਾ ਕਿਸੇ ਨੇ ਗੇਰ ਤੇ ਪਹਿਲਾਂ ਪਿੱਛੋਂ ਆ ਗਿਆ ਆ ਗਿਆ, ਪਰ ਆਪਣੇ ਕੋਲੇ ਕੁਝ ਨਹੀਂ ਹੋਇਆ।
ਆਪਾਂ ਨਹੀਂ ਕਰਿਆ। ਠੀਕ ਹੈ,
ਆਪਣੇ ਕੋਲੇ ਜਿਵੇਂ ਆਇਆ ਉਵੇਂ ਹੀ ਖੜਾ ਗਾ।
ਠੀਕ ਹੈ,
ਆਪਾਂ ਤਾਂ ਇਹਦੇ ਕੁਝ ਨਹੀਂ, ਨਾ ਕੋਈ ਚੀਜ਼ ਲਾਈ ਆ ਨਾ ਲਾਹੀ ਆ।
ਠੀਕ ਹੈ। ਉੱਨੀ ਮਾਡਲ ਆ ਬਾਈ ਇਹ ਤੇ ਇੱਕ ਪਚਾਸੀ ਦਾ, ਮੌਕੇ ਤੇ ਮਾਣ ਤਾਣ ਆਪਾਂ ਕਰ ਦਾਂਗੇ।
ਹਾਂਜੀ, ਇੱਕ ਪਚਾਸੀ ਦਾ ਜੀ, ਮਾਣ ਤਾਣ ਕਰ ਦਾਂਗੇ ਜੀ।
ਠੀਕ ਹੈ,
ਬੁਸ਼ਾਂ ਬਸ ਸਾਰੇ ਨਵੀਆਂ ਰੀਲ ਦੀਆਂ ਪਾਈਪਾਂ, ਸਾਰਾ ਕੰਮ A to Z ਹੋਇਆ ਜੀ।
ਠੀਕ ਹੈ। ਅੱਗੇ ਫਿਰ ਕੇ ਐਸ ਦਾ ਆ ਗਿਆ ਨਾ ਬਾਈ, ਇਹ ਕਿਹੜਾ ਮਾਡਲ ਆ ਗਿਆ?
ਕੇ ਐਸ ਦਾ ਆ ਗਿਆ ਜੀ। ਇਹ ਆ ਗਿਆ ਇੱਕੀ ਮਾਡਲ ਜੀ, ਚੌਪਰ ਵਾਡੀ ਚ ਆ ਗਿਆ ਜੀ।
ਇਹ ਚੌਪਰ ਬਾਡੀ ਚ ਆ ਗਿਆ।
ਇਹਦਾ ਉੱਗਰ ਦਾ ਰੰਗ ਦਿਖਾ ਦੀ ਯਾਰ, ਇਹ ਚੱਲਿਆ ਥੋੜ੍ਹਾ ਹੀ ਹੈ, ਇੱਕੀ ਮਾਡਲ ਆ ਜਿਹੜੇ ਹਿਸਾਬ ਨਾਲ ਨਾ।
ਹਾਂ ਜੀ, ਇਹ ਇੱਕੀ ਮਾਡਲ ਜਦ ਚੱਲਿਆ ਬਾਈ ਚੋਂ, ਇਹਦੇ ਫੈਂਗਰਾਂ ਕੰਪਨੀ ਵਾਲੀਆਂ ਨੇ ਇਹ 'ਚ ਵੀ,
ਇਹਦੇ ਵੀ ਕੰਪਨੀ ਦੀ ਹੀ ਨੇ ਨਾਲ ਦੀਆਂ ਹੀ।
ਕੰਪਨੀ ਦੀਆਂ ਫੈਂਗਰਾਂ ਨਾਲ ਦੀਆਂ ਨੇ ਜੀ, ਅੱਧੀਆਂ ਫੈਂਗਰਾਂ ਨਾਲ ਦੀਆਂ ਨੇ ਇਹਦੇ।
ਠੀਕ ਹੈ। ਇਹਦੀ ਸਟੈਪ ਪੱਤੀ ਹੈਗੀ ਆ ਦੂਜੀ ਨਾਲ?
ਸਟੈਪ ਬੱਤੀ ਦੇ ਦਾਂਗੇ ਜੀ।
ਦੂਜੀ ਨਾਲ ਹੈਗੀ ਆ।
ਹਾਂ ਹੈਗੀ ਆ, ਦੇ ਦਾਂਗੇ ਜੀ ਆਪਾਂ।
ਇੱਕੀ ਮਾਡਲ ਆ ਤੇ ਰੰਗ ਰੂਪ ਦਾ ਜੈਨੂਅਨ ਆ, ਕੋਈ ਆਪਾਂ ਇਹਤੇ ਪੇਂਟ ਵਗੈਰਾ ਤਾਂ ਨਹੀਂ ਕੀਤਾ ਕਿਤੇ ਕਿਤੇ ਵੀ?
ਨਾ ਜੀ, ਇਹਦੇ ਕੋਈ ਪੇਂਟ ਨਹੀਂ ਹੈਗਾ, ਲਪੇਟਾਂ ਦਾ ਸਾਫ ਆ ਜੀ।
ਤੇ ਲਬੇਟਾਂ ਦਾ ਕਿਵੇਂ ਆ ਇਹ? ਓਕੇ ਆ।
ਓਕੇ ਜੀ, ਓਕੇ।
ਕੱਲੇ ਬਲੇਟਾਂ ਦੇ ਪਾਸੇ ਵਾਲੇ ਜਾਂ ਨਵੇਂ ਲੱਗਣਗੇ?
ਜਾਂ ਬਲੇਡ ਪਲੇਟਾਂ ਦਾ ਹੋ ਸਕਦਾ ਖਰਚਾ ਜੀ, ਬਾਕੀ ਰੀਲ ਦਾ ਆਪਾਂ ਇਹਦਾ ਇੱਕ ਲੱਖ ਪਚਾਸੀ ਹਜ਼ਾਰ ਕਰਦੇ ਜੀ।
ਕੱਲਾ ਬਲੇਡਾਂ ਦਾ ਖਰਚਾ। ਕੀ ਰੇਟ ਕਰਦੀ ਇਹਦਾ ਲੱਖੀ? ਇੱਕ ਲੱਖ ਪਚਾਸੀ ਹਜ਼ਾਰ ਮੰਗਦੇ ਆਪਾਂ, ਮਾਣ ਤਾਣ ਕਰ ਦਾਂਗੇ, ਖੁਸ਼ ਕਰਕੇ ਤੋਰਾਂਗੇ ਆਪਾਂ।
ਹਾਂ ਜੀ, ਮਾਣ ਤਾਣ ਕਰ ਦਾਂਗੇ ਜੀ, ਖੁਸ਼ ਕਰਕੇ ਤੋਰਾਂਗੇ ਜੀ।
ਠੀਕ ਹੈ। ਤੇ ਅੱਗੇ ਅੱਗੇ ਆ ਗਿਆ ਜਗਜੀਤ ਦਾ ਨਾ ਬਾਈ, ਇਹ ਕਿਹੜਾ ਮਾਡਲ ਆ ਗਿਆ?
ਅੱਗੇ ਆ ਗਿਆ ਜਗਜੀਤ ਦਾ, ਇਹ ਆ ਗਿਆ ਇੱਕੀ ਮਾਡਲ ਜੀ,
ਇੱਕੀ ਮਾਡਲ ਆ। ਪਲੇਟ ਦਿਖਾ ਦੀ ਦੀ ਗੱਗੀ, ਇੱਕੀ ਮਾਡਲ ਆ।
ਵੀਹ ਇੱਕੀ ਦੀ ਪਲੇਟ ਹੈ, ਇੱਕੀ ਮਾਡਲ ਦਾ ਹੈਗਾ, ਸੀਰੀਅਲ ਨੰਬਰ ਇੱਕੀ ਮਾਡਲ ਵਾਲਾ, ਬੰਦ ਬਾਡੀ ਚ ਆ ਗਿਆ ਜੀ,
ਠੀਕ ਹੈ, ਬੰਦ ਬਾਡੀ ਚ ਆ ਗਿਆ ਨਾ ਬਾਈ ਇਹ ਤਾਂ। ਠੀਕ ਹੈ। ਰੰਗ ਰੂਪ ਦਾ ਇਹ ਵੀ ਪੂਰਾ ਸੋਹਣਾ ਪਿਆ ਨਾ।
ਪੂਰਾ ਸੋਹਣਾ ਜੀ।
ਤੇ ਲਵੇਟਾਂ ਦਾ ਕਿਵੇਂ ਆ ਇਹ?
ਲਪੇਟਾਂ ਦਾ ਇਹ ਵੀ ਸਾਫ ਆ ਜੀ।
ਹੋਰ ਕੋਈ ਇਹਦਾ ਰਿਪੇਅਰ ਦਾ ਕੋਈ ਖਰਚਾ ਇਹਦਾ?
ਰਿਪੇਅਰ ਦਾ ਬਸ ਨਾਰਮਲੀ ਆ, ਗਾਇ ਡਰਮ ਦੇ ਤੇ ਪੱਤੀ ਦੁਬਾਰੇ ਲੱਗੀ ਹੋਈ ਆ, ਰੀਲ ਦੀਆਂ ਪਾਈਪਾਂ ਓਕੇ ਨੇਗੀਆਂ, ਬਸ ਬਲੇਡਾਂ ਬਲੇਡਾਂ ਦਾ ਖਰਚਾ ਆ ਗਿਆ ਇਹਦਾ ਵੀ।
ਲੱਗੀ ਹੋਈ ਹੈ। ਠੀਕ ਹੈ। ਕੱਲੇ ਬਲੇਡਾਂ ਦਾ ਖਰਚਾ, ਪਾਸੇ ਬਦਲਨੇ, ਵਿੱਚ ਵਿੱਚ ਨਵੇਂ ਲੱਗਣਗੇ ਨਾ।
ਹਾਂ ਜੀ, ਬਾਕੀ ਆ ਕਾਟਰ ਕੂਟਰ ਦਾ ਇਹ ਨਾ ਓਕੇ ਹੈਗਾ, ਕੋਈ ਪੱਤੀ ਨਹੀਂ ਟੁੱਟ ਭੱਜ ਕਿਤੋਂ, ਕੋਈ ਵੈਲਡ ਨਹੀਂ ਹੈਗਾ ਰੀਪਰ।
ਫਿੰਗਰ ਫਿੰਗਰਾਂ ਯਾਰ ਜਿੰਨੇ ਮੈਂ ਰੀਪਰ ਦੇਖਿਆ ਸਾਰਿਆਂ ਦੇ ਬਈ ਨਵੀਂ ਲੱਗੀਆਂ ਹੋਈਆਂ, ਮਤਲਬ ਸਰਦਾ ਹਨਾ।
ਹਾਂ ਜੀ, ਆਪਾਂ ਰੀਪਰ ਵਧੀਆ ਦੇਖ ਕੇ ਲੈਂਦੇ ਆ ਜੀ, ਵੀ ਕੋਈ ਰੀਪਰ ਐਕਸੀਡੈਂਟ ਨਾ ਹੋਵੇ ਇੱਕ ਤਾਂ, ਦੂਜਾ ਨੰਬਰ ਸਾਰੇ ਆਪਣੇ ਕੋਲੇ ਵੀਹ ਮਾਡਲ ਤੋਂ ਉੱਪਰ ਉੱਪਰ ਰੀਪਰ ਨੇ, ਇੱਕ ਇੱਕ ਰੀਪਰ ਆਪਣੇ ਕੋਲੇ ਉੱਨੀ ਮਾਡਲ ਦਾ ਬਸ, ਬਾਕੀ ਸਾਰੇ ਜ਼ਿਆਦਾ ਸਾਫ ਸੁਥਰਾ ਰੀਪਰ ਲੈਂਦੇ ਹਾਂ।
ਹਾਂ ਠੀਕ ਹੈ। ਆਪਾਂ ਸਾਫ ਸੁਥਰਾ ਜਿਹਾ ਕੰਮ ਕਰਦੇ ਹਾਂ।
ਜੀ
ਮੰਨ ਲਓ ਜਿਹੜਾ ਇੱਕ ਵਾਰੀ ਆ ਗਿਆ ਉਹ ਗਾਹਾਂ ਦੱਸੇ ਬੰਦਿਆਂ ਨੂੰ ਵੀ ਯਾਰ ਵਧੀਆ ਉਹਦੇ ਕੋਲ ਜੈਨੂਅਨ ਚੀਜ਼ਾਂ ਨੇ ਨਾ।
ਦੱਸੇ ਹਾਂ ਜੀ, ਬਾਕੀ ਘਰੇ ਜਾ ਕੇ ਅਗਲੇ ਦੀ ਚੀਜ਼ ਸੋਹਣੀ ਨਿਕਲੂ ਆਪਣੀ, ਉਹ ਨਹੀਂ ਹੋਊਗਾ ਵੀ ਰੀਪਰ ਤੇ ਕੋਈ ਧੋ ਧੂ ਕੇ ਜ਼ਿਆਦਾ ਰੇਤੀ ਪਿਆ ਹੋਊਗਾ ਆਪਣੇ ਰੀਪਰ ਦੇ ਉੱਤੇ।
ਠੀਕ ਹੈ। ਤੇ ਕਿੰਨੇ ਕੁ ਪੈਸਿਆਂ ਦਾ ਬਾਈ ਇਹ?
ਇਹ ਆਪਣਾ ਹੈਗਾ ਜੀ ਇੱਕ ਲੱਖ ਪਚਾਸੀ ਹਜ਼ਾਰ ਦਾ ਜੀ।
ਇੱਕ ਲੱਖ ਪਚਾਸੀ ਹਜ਼ਾਰ ਮੰਗਦੇ ਆਪਾਂ ਇਹਦਾ ਵੀ, ਮੌਕੇ ਤੇ ਮਾਣ ਤਾਣ ਕਰ ਦਾਂਗੇ।
ਹਾਂ, ਇੱਕ ਲੱਖ ਪਚਾਸੀ ਹਜ਼ਾਰ ਮੰਗਦੇ ਹਾਂ। ਕਰ ਦਾਂਗੇ, ਇੱਕੀ ਮਾਡਲ ਆ ਜੀ, ਲੱਖ ਪਚਾਸੀ ਹਜ਼ਾਰ ਰੁਪਏ ਜੀ।
ਮਾ ਇੱਕੀ ਮਾਡਲ ਆ, ਇੱਕ ਲੱਖ ਪਚਾਸੀ ਹੈ। ਦੇਖ ਲਾ, ਵੀਡੀਓ ਦੇਖ ਕੇ ਕੋਈ ਆ ਗਿਆ ਇਹ ਨਾ ਹੋਵੇ ਵੀ।
ਹਾਂ ਜੀ ਹਾਂ, ਦੇ ਦਾਂਗੇ। ਨਾ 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 ਜੀ ਨਾ,
ਲਓ ਵੀ ਮਿੱਤਰੋ, ਸਸਤੇ ਰੇਟ ਦਾ ਇੱਕੀ ਮਾਡਲ, ਆਪਾਂ ਇੰਨੀ ਵੀਡੀਓ ਕਰਦੇ ਆ ਕਿਤੋਂ ਨਹੀਂ ਮਿਲਦਾ ਇੰਨਾ।
ਹਰੇਕ ਦੋ ਦੋ ਲੱਖ ਰੁਪਈਆ ਮੰਗਦਾ ਜੀ ਇਹ ਰੀਪਰ ਦਾ, ਇੱਕੀ ਮਾਡਲ ਦੇ ਦੋ ਲੱਖ ਮੰਗਦੇ ਨੇ, ਆਪਾਂ ਇੱਕ ਲੱਖ ਪਚਾਸੀ ਹਜ਼ਾਰ ਰੁਪਈਆ ਮੰਗ ਰਹੇ ਹਾਂ।
ਹਾਂ ਸਹੀ ਗੱਲ ਆ ਬਾਈ, ਇੱਕੀ ਮਾਡਲ ਰੀਪਰ ਇੰਨਾ ਸਸਤੇ ਜਿਹੇ ਰੇਟ ਦਾ, ਜਾਇਜ਼ ਜਿਹੇ ਰੇਟ ਦਾ ਕਿਸੇ ਤੋਂ ਨਹੀਂ ਮਿਲਦਾ, ਜਿਹੜਾ ਬਾਈ ਲੱਖੀ ਕੋਲੇ ਮਿਲਦਾ। ਲੱਖੀ ਨੇ ਡਿਸਕਾਊਂਟ ਕਰਤਾ ਤੇ ਤੇ ਆਫਰ ਲਾਤਾ। ਤੇ ਅੱਗੇ ਆ ਗਿਆ ਬਾਈ ਨਾਰਥ ਦਾ,
ਆਪਣੇ ਕੋਲ ਨਾਰਥ ਨਾਰਥ ਆ ਗਿਆ ਜੀ, ਦੜਬੇ ਦਾ।
ਨਾਰਥ ਦਿੜਬੇ ਦਾ ਆ ਗਿਆ ਨਾ ਬਾਈ ਇਹ ਵੀ, ਇਹ ਵੀ ਛਪੰਜਾ ਇੰਚੀ ਚ ਆ ਗਿਆ।
ਹਾਂ ਜੀ ਹਾਂ, ਇਹ ਵੀ ਛਪੰਜਾ ਇੰਚੀ ਚ ਆ ਜੀ,
ਠੀਕ ਹੈ, ਦੂਜੇ ਛੋਟੇ ਟਾਇਰਾਂ ਚ ਆ ਗਿਆ ਇਹ।
ਛੋਟੇ ਟਾਇਰਾਂ ਚ ਆ ਗਿਆ ਜੀ।
ਬੰਦ ਬਾਡੀ ਹੈ ਕਿ ਚੋਪਰ?
ਇਹ ਹੈਗਾ ਜੀ ਆਪਣਾ ਚੋਪਰ ਵੱਡੀ ਆ ਗਿਆ, ਅਠਾਰਾਂ ਮਾਡਲ ਆ ਜੀ।
ਚੋਪਰ ਬਾਡੀ ਆ ਗਿਆ, ਅਠਾਰਾਂ ਮਾਡਲ।
ਹਾਂ ਜੀ, ਇਹ ਹੈਗਾ ਸਵਾ ਲੱਖ ਦੀ ਰੇਂਜ ਦਾ ਜੀ।
ਕਿੰਨੇ ਕੁ ਪੈਸਿਆਂ ਦਾ ਇਹ? ਸਵਾ ਲੱਖ ਦਾ।
ਹਾਂ ਜੀ, ਅਠਾਰਾਂ ਮਾਡਲ ਆ, ਚੋਪਰ ਵੱਡੀ।
ਠੀਕ ਹੈ। ਕਿਹੜੇ ਟਰੈਕਟਰ ਤੇ ਚੱਲਿਆ ਹੋਇਆ ਇਹ?
ਇਹ ਆਪਣਾ ਅੱਠ ਸੌ ਪਚਵੰਜਾ ਸੋਨਾਲੀਕਾ ਤੇ ਚੱਲਿਆ ਹੈ ਜੀ।
ਅੱਠ ਸੌ ਪਚਵੰਜਾ ਸੋਨਾਲੀਕਾ, ਪੰਜ ਸੌ ਚਾਲੀ ਚੱਕਰਾਂ ਦੇ।
ਹਾਂ ਜੀ, ਪੰਜ ਸੌ ਚਾਲੀ ਚੱਕਰਾਂ ਤੇ।
ਕਿੰਨੇ ਪੈਸਿਆਂ ਦੇ ਦਾਂਗੇ?
ਇਹ ਆਪਾਂ ਸਵਾ ਲੱਖ ਰੁਪਇਆ ਮੰਗਦੇ ਆ, ਇਹ ਤੋਂ ਹੋਰ ਵੀ ਪੰਜ ਹਜ਼ਾਰ, ਇੱਕ ਲੱਖ ਵੀਹ ਹਜ਼ਾਰ ਦਾ ਮੰਨ ਕੇ ਚੱਲੋ ਜੀ।
ਲਓ ਵੀ ਮਿੱਤਰੋ, ਬਾਈ ਕਹਿੰਦਾ ਵੀਡੀਓ ਬਣਾਈ ਜਾਂਦੇ ਆਪਾਂ, ਵੀਡੀਓ ਦੇਖ ਕੇ ਪੰਜ ਹਜ਼ਾਰ ਰੁਪਇਆ ਡਿਸਕਾਊਂਟ ਕਰਤਾ ਬਾਈ ਨੇ, ਇੱਕ ਲੱਖ ਵੀਹ ਹਜ਼ਾਰ ਦਾ ਦੇ ਦਾਂਗੇ।
ਹਾਂ ਜੀ, ਬੰਦ ਵੱਡੀ ਹੈ ਜੀ।
ਆ ਗਿਆ ਇਹ ਬੰਦ ਬਾਡੀ ਨਾ। ਠੀਕ ਹੈ।
ਤੇ ਬਾਈ ਇਹਦਾ ਇਹਦਾ ਕੋਈ ਆਪਾਂ ਤੇ ਰੰਗ ਪੇਂਟ ਵਗੈਰਾ ਤਾਂ ਨਹੀਂ ਕਰਿਆ?
ਕੁਛ ਨਹੀਂ ਜੀ, ਜੈਨੂਅਨ ਰੀਪਰ ਆਈ ਇਹ ਸਾਰਾ Original ਆ, ਕਿਤੇ ਬੁਰਸ਼ ਨਹੀਂ ਲੱਗਿਆ ਰੀਪਰ ਤੇ।
A to Z। ਠੀਕ ਹੈ। ਤੇ ਪੱਖਿਆਂ ਪੁੱਖਿਆਂ ਦਾ ਕਿਵੇਂ ਆ?
ਪੱਖਿਆਂ ਦਾ ਸਾਫ ਆ ਜੀ।
ਲਵੇਟ ਲਵਾਉਣ ਦੀ ਲੋੜ ਤਾਂ ਨਹੀਂ?
ਲਵੇਟ 'ਚ ਥੋੜੀ ਹਲਕੀਆਂ ਜਿਹੀਆਂ ਗਲੀਆਂ ਹੈਗੀਆਂ ਨੇ, ਉਹ ਆਪਾਂ ਬੰਦ ਕਰਾ ਕੇ ਅੰਦਰ ਦੀ ਚਾਦਰ ਲਵਾ ਕੇ ਵੀ ਦੇ ਦਾਂਗੇ ਜੀ।
ਠੀਕ ਹੈ। ਗੈਪ ਡਰਮ ਦਾ?
ਗੈਲ ਡਰਮ ਦਾ ਓਕੇ ਆ ਜੀ ਸਾਰਾ।
ਠੀਕ ਹੈ। ਕਿੰਨੇ ਕੁ ਪੈਸਿਆਂ ਦਾ ਇਹ?
ਇਹ ਆਪਣਾ ਹੈਗਾ ਜੀ ਇੱਕ ਲੱਖ ਪਝੱਤਰ ਹਜ਼ਾਰ ਦਾ ਜੀ, ਪਝੱਤਰ ਹਜ਼ਾਰ ਦਾ ਜੀ।
ਇੱਕ ਲੱਖ ਪਝੱਤਰ ਹਜ਼ਾਰ ਦਾ। ਮਾਡਲ ਕਿਹੜਾ?
ਮਾਡਲ ਉੱਨੀ ਮਾਡਲ ਆ ਜੀ।
ਉੱਨੀ ਮਾਡਲ।
ਹਾਂਜੀ,
ਲੈ ਮਿੱਤਰੋ, ਇੱਕ ਹੋਰ ਬਾਈ ਨੇ ਇਹ ਤੇ ਵੀ ਡਿਸਕਾਊਂਟ ਕਰਤਾ। ਇਹ ਵੀ ਸਸਤੇ ਰੇਟ ਦਾ ਹੀ ਆ, ਕਿਉਂਕਿ ਆਪਾਂ ਵੀਡੀਓ ਕਰਤੀ, ਆਪਾਂ ਨੂੰ ਪਤਾ ਲੱਗ ਰਿਹਾ ਵੀ ਕੀ ਰੇਟ ਦੇ ਰੀਪਰ ਨੇ ਹਨਾ। ਤੇ ਕਿੰਨੇ ਦਾ ਬਾਈ ਇਹ?
ਇੱਕ ਲੱਖ ਪਝੱਤਰ ਹਜ਼ਾਰ ਜੀ,
ਇੱਕ ਲੱਖ ਪਝੱਤਰ ਹਜ਼ਾਰ ਦਾ ਮਾਡਲ, ਉੱਨੀ ਮਾਡਲ।
ਉੱਨੀ ਮਾਡਲ ਜੀ।
ਬਾਈ ਸਮਾਰ ਕੇ ਦਿਖਾ ਦੀ ਇਹਨੂੰ ਸਾਈਡਾਂ ਸੂਡਾਂ ਤੋਂ
ਸਾਰਾ ਓਰੀਜਨਲ ਵਾਲਾ, ਕੋਈ ਰੰਗ ਪੇਂਟ ਨਹੀਂ ਰੀਪਰ ਦੇ।
ਸਾਰਾ ਨਾਲ। ਅਜੇ ਆਪਾਂ ਸਟਿੱਕਰ ਬਾਈ, ਜੇ ਕਿਸੇ ਨੇ ਕਹਿੰਦਾ ਵੀ ਸਟਿੱਕਰ ਲਵਾ ਦਾਂਗੇ ਆਪਾਂ।
ਸਟਿੱਕਰ, ਹਾਂ ਸਟਿੱਕਰ ਲਵਾ ਦਾਂਗੇ ਜੀ।
ਠੀਕ ਹੈ। ਬਾਈ ਕਹਿੰਦਾ ਵੀ ਜੇ ਕਿਸੇ ਨੂੰ ਸਟਿੱਕਰਾਂ ਤੋਂ ਕੋਈ,
ਪਿੱਛੇ ਮਾਡਲ ਮਾਡਲ ਪਲੇਟ ਵੀ ਹੈਗਾ ਰੀਪਰ ਦੇ ਪਿੱਛੇ, ਸਟਿੱਕਰ ਹਜੇ ਨਾਲ ਦਾ ਹੈਗਾ ਰੀਪਰ ਤੇ।
ਠੀਕ ਹੈ, ਬਾਈ ਕਹਿੰਦਾ ਵੀ ਜੇ ਕਿਸੇ ਨੇ ਸਟਿੱਕਰ ਵੀ ਲਵਾਉਣੇ ਆ ਇਹਦੇ ਇਹਦੇ ਲਹਿਰੇ ਨੇ ਸਟਿੱਕਰ ਆਪਾਂ ਲਵਾ ਕੇ ਦੇ ਦਾਂਗੇ ਨਾ ਬਾਈ।
ਹਾਂ ਜੀ ਹਾਂ। ਧੁੱਪ ਧੁੱਪ 'ਚ ਖੜਨ ਕਰਕੇ ਉਤਰ ਗਏ ਇਹ ਰੀਪਰ ਦੇ।
ਠੀਕ ਜੀ ਰੇਟ ਦਾ ਰੀਪਰ ਆ ਇਹ। ਠੀਕ ਹੈ
ਬਾਕੀ ਪਿੱਛੇ ਮਾਡਲ ਪਲੇਟ ਹੈਗੀ ਆ ਰੀਪਰ ਦੇ, ਬੈਕ ਬੈਕ ਸਾਈਡ ਤੇ ਮਾਡਲ ਵਾਲਾ ਸਟਿੱਕਰ ਹੈਗਾ ਕੰਪਨੀ ਵਾਲਾ।
ਠੀਕ ਹੈ ਠੀਕ ਹੈ।
ਹਾਂ ਜੀ, ਫੁੱਲ ਸਾਫ ਆ ਜੀ, ਕੋਈ ਗੁਮੋੜੀ ਨਹੀਂ, ਕਿਤੋਂ ਕੋਈ ਰੰਗ ਨਹੀਂ ਹੈਗਾ।
ਉੱਪਰੋਂ ਵੀ ਪੂਰਾ ਸਾਫ਼ ਆ ਹਨਾ ਕੋਈ? ਹੂੰ
ਰੀਪਰ ਜੈਨੂਅਨ ਆ ਸਾਰਾ, ਰੰਗ ਕੱਢੂਗਾ ਜੀ, ਫੁੱਲ ਸਾਫ ਨਿਕਲੂਗਾ ਰੀਪਰ, ਫੁੱਲ ਓਕੇ ਆ ਜੀ।
ਹਾਂ, ਰੰਗ ਪੇਂਟ ਦਾ ਪੂਰਾ ਓਕੇ ਆ, ਜਦੋਂ ਧੋਸ ਮਾਰ ਕੇ ਵਧੀਆ ਗੱਲ ਬਣੂਗੀ।
ਹਾਂ ਜੀ,
ਤੇ ਜਿਹੜੇ ਇਹਦੇ ਸਟਿੱਕਰ ਨੇ ਸਾਰੇ ਲਵਾ ਕੇ ਦੇ ਦਾਂਗੇ ਆਪਾਂ।
ਲਵਾ ਕੇ ਦੇ ਦਾਂਗੇ ਜੀ ਰੀਪਰ।
ਠੀਕ ਹੈ। ਤੇ ਅੱਗੇ ਆ ਗਿਆ ਬਾਈ ਇਹ ਵਿਸ਼ਵਕਰਮਾ ਦਾ ਸੱਤ ਸੌ ਇਕਤਾਲੀ।
ਹਾਂ ਜੀ, ਵਿਸ਼ਵਕਰਮਾ ਦਾ ਸੱਤ ਸੌ ਇਕਤਾਲੀ, ਇਹ ਤੇਈ ਮਾਡਲ ਆ ਗਿਆ ਜੀ।
ਤੇ ਇਹ ਕਿਹੜਾ ਮਾਡਲ ਆ ਗਿਆ? ਆ ਦਿਖਾ ਦੀ ਪਲੇਟ ਗੱਗੀ, ਤੇਈ ਮਾਡਲ ਆ। ਕੋਈ ਇਹ ਤਾਂ ਨਹੀਂ ਹੈਗਾ ਵੀ ਬਈ ਆਪਾਂ ਪਲੇਟ ਪਲੂਟ ਤਾਂ ਨਹੀਂ ਕੋਈ ਚੇਂਜ ਕਰੀ ਕਿਸੇ ਦੀ?
ਨਾ ਕੋਈ ਚੇਂਜ ਨਹੀਂ, ਸਾਰੇ ਰੀਪਰਾਂ ਦੀ ਆਪਣੀ ਗਾਰੰਟੀ ਹੈਗੀ, ਜਿਹੜਾ ਮਾਡਲ ਹੈਗਾ ਆਪਣਾ ਉਹੀ ਮਾਡਲ ਹੋਊਗਾ।
ਠੀਕ ਹੈ। ਇਹ ਤੇ ਕੋਈ ਰੰਗ ਰੰਗ ਪੇਂਟ?
ਇਹ ਤੇ ਮਾੜਾ ਮੋਟਾ ਹੋ ਸਕਦਾ ਜੀ, ਇਹ ਰੀਪਰ ਤੇ ਟਚਿੰਗ ਥੋੜੀ ਬਹੁਤੀ ਹੈਗੀ ਜੀ, ਹੈਗੀ ਹੈ ਜੀ, ਦੱਸ ਕੇ ਦਵਾਂਗੇ ਜੀ।
ਅੱਛਾ, ਮਾੜੀ ਮੋਟੀ ਟੱਚਿੰਗ ਹੈਗੀ ਆ। ਆਪਾਂ ਜਿਹੜੀ ਗੱਲ ਹੋਊ ਆਪਾਂ ਦੱਸ ਕੇ ਦੇਵਾਂਗੇ। ਠੀਕ ਹੈ। ਇਹ ਵੀ ਵਧੀਆ ਗੱਲ ਆ ਵੀ ਅਗਲਾ ਬਾਅਦ ਚ ਇਹ ਨਾ ਕਿ ਸਾਡੇ ਨਾਲ ਧੋਖਾ ਕਰਿਆ ਨਾ, ਹਾਂ ਵੀ ਸਾਡੇ ਨਾਲ ਫਰਾਡ ਕਰਿਆ, ਵੀ ਜਿਹੜੀ ਵੀ ਚੀਜ਼ ਹੈਗੀ ਆਪਾਂ ਦੱਸ ਕੇ ਦੇਵਾਂਗੇ।
ਤੁਹਾਡੇ ਨਾਲ ਧੋਖਾ ਕਰਿਆ। ਹਾਂ ਜੀ, ਦੱਸ ਕੇ ਦਵਾਂਗੇ। ਇਹਦੇ ਮਾੜੀ ਮੋਟੀ ਟਚਿੰਗ ਹੈਗੀ ਹੈ ਜੀ, ਇਹ ਛੋਟੇ ਟਾਇਰਾਂ 'ਚ ਆ ਗਿਆ ਜੀ।
ਠੀਕ ਹੈ। ਇਹ ਛੋਟੇ ਟਾਇਰਾਂ 'ਚ ਆ ਗਿਆ ਨਾ ਬਈ। ਤੇ ਇਹ ਬੰਦ ਵਾਢੀ ਆ ਰੀਪਰ।
ਬੰਦ ਵਾਡੀ ਹੈ ਜੀ, ਲਵੇਟਾਂ ਦਾ ਸਾਫ ਆ ਜੀ ਇਹ।
ਤੇ ਲਪੇਟਾਂ ਦਾ ਕਿਵੇਂ ਆ? ਕਿੰਨੇ ਪੈਸਿਆਂ ਦੇ ਦੀ?
ਇਹਦਾ ਦੋ ਲੱਖ ਤੀਹ ਹਜ਼ਾਰ ਰੁਪਏ, ਤੀਹ ਹਜ਼ਾਰ ਰੁਪਏ।
ਦੋ ਲੱਖ ਤੀਹ ਹਜ਼ਾਰ। ਕੱਲੇ ਬਲੇਡਾਂ ਦੇ ਪਾਸੇ ਬਦਲੇ ਜਾਣਗੇ
ਕੱਲੇ ਬਲੇਡਾਂ ਦੇ ਬਲੇਡ ਇਹਦੇ ਪੈਣਗੇ ਜੀ, ਪੈਣਗੇ ਜੀ ਇਹਦੇ ਪੈਣੇ।
ਸਾਰੇ ਪੈਣਗੇ। ਚਲੋ ਕੋਈ ਇੱਕ ਅੱਧੀ ਡੱਬੀ ਬਚ ਵੀ ਸਕਦੀ ਹੈ।
ਹਾਂ, ਬਚ ਸਕਦੀ ਹੈ ਜੀ।
ਤੇ ਫਿੰਗਰਾਂ ਨਹੀਂ ਲੱਗਦੀਆਂ ਇਹਦੀਆਂ, ਫਿੰਗਰਾਂ ਨਵੀਆਂ ਨੇ, ਫਿੰਗਰ ਸੈੱਟ ਲਾਉਣ ਦੀ ਲੋੜ ਨਹੀਂ।
ਫਿੰਗਰਾਂ ਨਵੀਆਂ ਨੇ ਇਸ।
ਤੇ ਇਹਦੀ ਕਟਰ ਪੱਤੀ ਹੈਗੀ ਆ ਨਾਲ ਦੂਜੀ ਉਹ?
ਹਾਂ ਹੈਗੀ ਜੀ, ਵਿੱਚੇ ਪਈ ਹੋਊਗੀ, ਇਹਦੇ ਵਿੱਚ ਹੁੰਦੀ ਆ।
ਠੀਕ ਹੈ। ਲਓ ਮਿੱਤਰੋ, ਜੇ ਕਿਸੇ ਨੇ ਇਹ ਲੈਣਾ ਇਹ ਵੀ ਬਾਈ ਨਾਲ ਗੱਲ ਕਰ ਲਿਓ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਤੇ ਅੱਗੇ ਆ ਗਿਆ ਬਾਈ ਜਗਜੀਤ ਦਾ ਨਾ, ਕਿਹੜਾ ਕਿੰਨੇ ਇੰਚੀ ਹੈਗਾ ਇਹ?
ਜਗਜੀਤ ਦਾ ਜੀ। ਇਹ ਛਪੰਜਾ ਇੰਚੀ ਹੈ ਜੀ।
ਛਪੰਜਾ ਇੰਚੀ। ਤੇ ਮਾਡਲ ਕਿਹੜਾ ਆ ਗਿਆ?
ਮਾਡਲ ਹੈਗਾ ਜੀ ਇਹ ਚੌਪਰ ਬਾਡੀ ਆ।
ਚੋਪਰ ਬਾਡੀ ਆ ਗਿਆ।
ਹਾਂ ਜੀ,
ਤੇ ਇਹਦੇ ਸੋਲਾਂ ਮਾਡਲ ਆ ਗਿਆ।
ਇਹ ਨਾ ਸੋਲਾਂ ਮਾਡਲ ਨਹੀਂ ਹੈਗਾ ਜੀ, ਇਹ ਵੀਹ ਇੱਕੀ ਦੇ ਮਾਰਕਿਆਂ ਚ ਆ ਗਿਆ ਜੀ। ਵੀਹ ਚ ਵੀਹ ਚ ਚੌਪਰ ਆਇਆ ਹੈ, ਇੱਕੀ ਇੱਕੀ ਮਾਡਲ ਦਾ ਸੀਜ਼ਨ ਲਾਇਆ ਹੈ ਨੇ ਚੌਪਰ ਨੇ।
ਠੀਕ ਹੈ। ਇੱਕੀ ਮਾਡਲ ਦਾ ਸੀਜ਼ਨ ਲਾਇਆ ਹੋਇਆ ਨੇ।
ਹਾਂ ਜੀ,
ਠੀਕ ਹੈ। ਆਹ ਪਲੇਟ ਦਿਖਾ ਦੀ ਇੱਥੇ ਬਾਈ ਗੱਗੀ।
ਤੇ ਇਹਦਾ ਬਈ ਲਵੇਟਾ ਲੂਟਾਂ ਦਾ ਕਿਵੇਂ ਆ ਇਹ?
ਲਵੇਟਾਂ ਦਾ ਬਿਲਕੁਲ ਸਾਫ਼ ਆ ਜੀ ਰੀਪਰ, ਜਮਾ ਓਕੇ ਜੀ।
ਓਕੇ ਆ ਜਮਾ।
ਪੰਜਾਬ ਦਾ ਇਹ 'ਚ ਜਾਲਾ ਰੀਪਰ 'ਚ ਜਮੀ ਛੋਟੇ ਟਾਇਰਾਂ 'ਚ।
ਠੀਕ ਹੈ, ਛੋਟੇ ਟਾਇਰਾਂ 'ਚ ਹਨਾ।
ਸਾਈਡਾਂ ਦਿਖਾ ਦੇ ਬਾਈ ਇਹਦੀਆਂ ਸਾਰੀਆਂ ਰੀਪਰ ਦੀਆਂ, ਇਧਰੋਂ ਬੈਕ ਸਾਈਡ ਤੋਂ ਪਰਲੀ ਸਾਈਡ ਆ ਗਈ।
ਠੀਕ ਹੈ। ਇਹਦੇ ਇਹਦੇ ਬਾਈ ਜੇ ਆਪਾਂ ਬੈਰਿੰਗਾਂ ਦੀ ਗੱਲ ਕਰੀਏ, ਬੈਰਿੰਗ ਇਹਦੇ ਸਾਰੇ ਨਵੇਂ ਪਾਏ ਹੋਏ ਆ ਦੁਬਾਰੇ?
ਨਹੀਂ, ਇਹਦੇ ਕੰਪਨੀ ਰੰਗ ਨਹੀਂ ਆਉਂਦਾ ਹੈਗਾ ਇਹਦੇ ਬੈਰਿੰਗਾਂ ਤੇ ਹੁਣ ਇਹ 'ਚ।
ਅੱਛਾ, ਇਹਦੇ ਆਉਂਦਾ ਨਹੀਂ।
ਹਾਂ ਜੀ, ਆਉਂਦਾ ਨਹੀਂ ਜਗਜੀਤ ਤੇ।
ਠੀਕ ਹੈ। ਤੇ ਬਾਈ ਕਿੰਨੇ ਕੁ ਪੈਸਿਆਂ ਦਾ ਇਹ?
ਇਹ ਇਹਦੇ ਆ, ਇਹ ਹੈਗਾ ਜੀ ਆਪਣਾ ਇੱਕ ਲੱਖ ਪਚੱਤਰ ਹਜ਼ਾਰ ਦਾ ਜੀ, ਪਚੱਤਰ ਹਜ਼ਾਰ ਦਾ, ਇੱਕੀ ਮਾਡਲ ਜੀ।
ਇੱਕ ਲੱਖ ਪਝੱਤਰ ਹਜ਼ਾਰ ਦਾ, ਇੱਕੀ ਮਾਡਲ,
ਹਾਂ, ਵੀਹ ਚ ਵੀਹ ਚੋਪਰ ਆਇਆ, ਇੱਕੀ ਚ ਸੀਜ਼ਨ ਲਾਇਆ ਇਹਦਾ ਚੋਪਰ ਦਾ।
ਇੱਕੀ ਦਾ ਸੀਜ਼ਨ ਲੱਗਿਆ ਹੋਇਆ।
ਹਾਂ ਜੀ, ਚੋਪਰ ਦਾ
ਠੀਕ ਹੈ। ਤੇ ਬਾਈ ਰੰਗ ਰੁੰਗ ਰੀਲ ਦਾ ਜਮਾ ਨਾਲ ਦਾ ਹੀ ਆ?
ਨਾਲ ਦਾ ਸਾਰਾ ਰੀਪਰ, ਕਿਤੋਂ ਵੀ ਇਹ ਰੀਪਰ ਕਿਤੋਂ ਟਚਿੰਗ ਨਹੀਂ ਜੀ, ਸਾਰਾ ਓਰੀਜਨਲ ਹੈ ਰੀਪਰ।
ਠੀਕ ਹੈ।
ਹਾਂ ਜੀ, ਲੋਕਲ ਆਪਣੇ ਲੋਕਲ ਨਿਕਲਿਆ ਹੋਇਆ ਰੀਪਰ, ਲੋਕਲ ਪਿੰਡਾਂ ਚੋਂ ਚੱਲਿਆ ਹੋਇਆ ਆਪਣੇ।
ਜਿਹੜੀ ਚੀਜ਼ ਨਾਲ ਆਈ ਆਪਾਂ ਕ੍ਰਾਸ ਕੱਪਾ ਸਾਰਾ ਦੇਵਾਂਗੇ। ਠੀਕ ਹੈ। ਚੱਲੇ ਦਾ ਤਾਂ ਇੱਥੋਂ ਹੀ ਪਤਾ ਲੱਗ ਜਾਂਦਾ ਹਨਾ ਹੁੱਕ ਤੋਂ, ਇਹ ਰੀਪਰ ਬਹੁਤ ਘੱਟ ਚੱਲਿਆ ਹੋਇਆ।
ਹਾਂ ਜੀ ਹਾਂ
ਤੇ ਬਾਈ ਆਪਾਂ ਸਹੀ ਸਹੀ ਰੇਟ ਹੀ ਦੇਵਾਂਗੇ ਇਹ?
ਹਾਂ ਇਹਦਾ ਰੇਟ ਜੈਨੂਅਨ ਹੈ ਜੀ ਰੀਪਰ ਦਾ। ਆਪਾਂ ਆਪਾਂ ਨੇ ਜੈਨੂਅਨ ਹੀ ਰੇਟ ਬੋਲਿਆ, ਮਾਨ ਤਾਣੇ ਹੋਊਗਾ, ਥੋੜਾ ਮਾਨ ਤਾਨ ਹੋਊਗਾ ਕੋਈ ਰੀਪਰ 'ਚ, ਇਹ ਨਹੀਂ ਵੀ ਆਪਣਾ ਇਹ 'ਚ ਕੋਈ ਜ਼ਿਆਦਾ ਮਾਰਜਨ ਰੱਖਿਆ ਹੋਇਆ ਰੀਪਰ 'ਚ।
ਠੀਕ ਹੈ, ਮਾਣ ਤਾਣ ਕਰ ਦਾਂਗੇ ਆਪਾਂ। ਠੀਕ ਹੈ। ਜੇ ਮੰਨ ਲਓ ਕਿਸੇ ਨੇ ਆਪਦਾ ਕੋਈ ਖੇਤੀਬਾੜੀ ਦਾ ਸੰਦ ਜਾਂ ਤੂੜੀ ਵਾਲੀ ਮਸ਼ੀਨ ਕਟਾਉਣੀ, ਆਪਾਂ ਕੱਟ ਲਾਂਗੇ ਵਿੱਚ?
ਹਾਂ ਜੀ, ਕੱਟ ਲਾਂਗੇ, ਮਾਰਕੇ ਵਾਲੀ ਕੱਟਾਂਗੇ, ਵਿਦਆਊਟ ਮਾਰਕਾ ਨਹੀਂ ਕੱਟਦੇ ਹੈਗੇ।
ਠੀਕ ਹੈ, ਮੰਨ ਲਓ ਮਾਡਲ ਲਿਖਿਆ ਹੋਣਾ ਚਾਹੀਦਾ ਪ੍ਰੋਪਰ।
ਮਾਡਲ ਲਿਖਿਆ ਹੋਣਾ ਚਾਹੀਦਾ। ਇੱਕ ਦੂਜਾ ਜਿਹੜੇ ਆਪਣੀ ਕੰਪਨੀਆਂ ਦੀਆਂ ਨੇ ਆ ਗਈਆਂ, ਪੰਜ ਚਾਰ ਰੀਪਰ ਆ ਗਏ, ਵਿਸ਼ਵਕਰਮਾ, ਨਿਊ ਵਿਸ਼ਵਕਰਮਾ, ਜਗਜੀਤ ਕੇ ਐਸ, ਇਹ ਰੀਪਰ ਕੱਟਾਂਗੇ, ਕੰਪਨੀ ਦੇ ਰੀਪਰ ਕੱਟਾਂਗੇ ਆਪਾਂ।
ਠੀਕ ਹੈ, ਮੰਨ ਲਓ ਕੰਪਨੀ ਦੇ ਰੀਪਰ ਕੱਟਾਂਗੇ ਆਪਾਂ। ਠੀਕ ਆ।
ਹਾਂ ਜੀ,
ਜੇ ਕਿਸੇ ਨੇ ਕੋਈ ਮੰਨ ਲਓ ਪੁਰਾਣਾ ਮਾਡਲ ਵੇਚ ਕੇ ਨਵਾਂ ਉੱਚਾ ਮਾਡਲ ਲੈਣੀ ਆ ਤਾਂ ਵੀ ਬਾਈ ਨਾਲ ਕੰਟੈਕਟ ਕਰ ਲਿਓ। ਤੇ ਹੋਰ ਬਾਈ ਆਪਾਂ ਖੇਤੀਬਾੜੀ ਦੇ ਸਾਰੇ ਸੰਦ ਲੈ ਲੈਣੇ?
ਸਾਰੇ ਸੰਦ ਨੇ ਆਪਣੇ ਕੋਲੇ ਹੁੰਦੇ ਨੇ, ਕੰਪਿਊਟਰ ਕਰਾ, ਰੂਟਾਵੇਟਰ ਤੇ ਜਿੰਨੇ ਵੀ ਆਪਣੇ ਖੇਤੀਬਾੜੀ ਦੇ ਸੰਦ ਆ ਗਏ, ਸੁਪਰ ਸੀਡਰ ਆ ਗਿਆ, ਸਾਰਾ ਕੁਝ ਮਿਲਦਾ ਆਪਣੇ ਕੋਲੋਂ।
ਠੀਕ ਹੈ। ਬਾਈ ਕਹਿੰਦਾ ਵੀ ਕੋਈ ਵੀ ਸੰਦ ਲੈਣਾ ਜਾਂ ਕਟਾਉਣਾ ਜਾਂ ਵੇਚਣਾ, ਉਹ ਬਾਈ ਨੂੰ ਦੱਸ ਦਿਓ। ਨੰਬਰ ਬਾਈ ਦਾ ਸਕਰੀਨ 'ਤੇ ਚੱਲੀ ਜਾਂਦਾ। ਕੋਈ ਵੀ ਖੇਤੀਬਾੜੀ ਦਾ ਸੰਦ ਆ, ਏ ਟੂ ਜ਼ੈਡ ਲਾ ਤੇਰਾ ਕੰਪਿਊਟਰ ਕਰਾਹਾ, ਟਰੈਕਟਰ ਵੀ ਖੜੇ ਨੇ ਬਾਈ ਕੋਲੇ, ਤੇ ਬਾਈ ਕੋਲੇ ਇੱਕ ਪਲੰਟਰ ਵੀ ਖੜਾ ਹਨਾ ਬਾਈ?
ਟਰੈਕਟਰ ਵੀ ਖੜੇ ਨੇ ਆਪਣੇ ਕੋਲੇ, ਪਲੰਟਰ ਆਪਣਾ ਸੇਲ ਹੋ ਗਿਆ ਜੀ।
ਠੀਕ ਹੈ। ਤੇ ਰੋਟਾਵੇਟਰ ਵੀ ਮਿਲ ਜਾਣਗੇ ਆਪਣੇ ਕੋਲ।
ਰੋਟਾਵੇਟਰ ਆਪਣੇ ਕੋਲੇ ਨੌ ਫੁੱਟਾ ਪਿਆ, ਗੁਰਬਾਜ ਦਾ, ਬਹੁਤ ਘੱਟ ਚੱਲਿਆ ਹੋਇਆ, ਤੇਈ ਮਾਡਲ ਦਾ ਗਾ।
ਠੀਕ ਹੈ, ਉਹ ਆਪਾਂ ਵੀਡੀਓ ਕਰ ਦਾਂਗੇ।
ਤੇ ਹਾਂ ਜੀ।
ਤੇ ਬਾਈ ਜੇ ਕਿਸੇ ਨੇ ਕੋਈ ਵੀ ਚੀਜ਼ ਲੈਣੀ ਹੈ, ਬਾਈ ਨਾਲ ਕੰਟੈਕਟ ਜ਼ਰੂਰ ਕਰ ਲਿਓ।